ਹੁਣ ਤੁਸੀਂ ਨੋਟ ਦੇਖੋ, ਬੈਗਾਂ 'ਚ ਭਰੇ ਨੋਟ ਮਿਲਦੇ ਪਏ ਨੇ, ਕਿਉਂਕਿ ਇੱਕ ਤੇ ਪਰਚਾ ਹੋਣਾ ਚਾਹੀਦਾ ਜਿਹੜਾ ਹੋ ਗਿਆ ਇਹ, ਉਸ ਤੋਂ ਬਾਅਦ ਇੱਕ ਹੋਣਾ ਚਾਹੀਦਾ ਜਿਹੜਾ ਅਸਲਾ ਫੜਿਆ ਉਹ, ਇੱਕ ਤੀਜਾ ਇਹ ਹੋਣਾ ਚਾਹੀਦਾ ਕਿ ਆਮਦਨ ਤੋਂ ਵੱਧ ਜਾਇਦਾਦ ਦਾ, ਚੌਥਾ ਜਿਹੜਾ ਐਕਸਾਈਜ਼ ਐਕਟ ਦਾ, ਅੱਧਾ ਟਰੱਕ ਸ਼ਰਾਬ ਦੀ ਕਹਿੰਦੇ ਫੜੀ ਗਈ ਹੈ, ਜੋ ਇੰਨੇ ਪਰਚੇ ਹੋਣੇ ਚਾਹੀਦੇ ਨੇ। ਜਿਹਨੂੰ ਥਾਰ ਵਾਲੀ ਬੀਬੀ ਕਹਿੰਦੇ, ਜੇ ਉਹਦੀ ਆਮਦਨ ਤੋਂ ਵੱਧ ਜਾਇਦਾਦ ਦੇ ਸਬੰਧ ਵਿੱਚ ਉਹ ਮੌਕੇ ਤੇ ਡਿਸਮਿਸ ਕੀਤੀ ਗਈ, ਇਹ ਅਜੇ ਤੱਕ ਕਿਉਂ ਨਹੀਂ, ਇੱਥੇ ਕਿਉਂ ਨਹੀਂ 311 ਲੱਗਦੀ? ਮੈਨੂੰ ਇਹ ਸੰਵਿਧਾਨ ਇੱਕ, ਪੁਲਿਸ ਰੂਲ ਇੱਕ, ਵਰਦੀ ਖਾਕੀ ਇੱਕ, ਫਿਰ ਪੰਜਾਬ ਵੀ ਸਾਡਾ ਇੱਕ, ਇੱਕ ਪਾਸੇ ਇੱਕ ਤੇ 311, ਇਹਨਾਂ ਤੇ ਕਿਉਂ ਇਹਨਾਂ ਨੂੰ ਬਖਸ਼ਿਆ ਜਾ ਰਿਹਾ? ਜਦੋਂ ਤੁਸੀਂ ਦੇਖੋ ਇੱਕ ਥਾਣੇਦਾਰ ਜਾਂ ਸਿਪਾਹੀ ਹੌਲਦਾਰ ਜਦੋਂ ਵੀ ਕੋਈ ਫੜਿਆ ਜਾਂਦਾ, ਉਹ ਵਿਜੀਲੈਂਸ ਫੜ ਸਕਦੀ ਹੈ। ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਸਾਡੇ ਵਿਜੀਲੈਂਸ ਦੀ ਛਵੀ ਤੇ ਖਰਾਬ ਹੀ ਹੋਈ ਨਾ ਫਿਰ। ਪਰ ਉਸ ਬੰਦੇ ਨੂੰ IPS rank ਦੀ ਵੈਲਿਊ ਨਹੀਂ ਪਤਾ ਲੱਗੀ, ਕਿਉਂਕਿ ਉਹਨੂੰ ਸੌਖੀ ਮਿਲ ਗਈ ਨੌਕਰੀ। DSP ਰੱਖਣ ਤੋਂ ਬਾਅਦ ਇਹ DSP ਵੇਲੇ ਵੀ ਡਿਸਮਿਸ ਹੋਇਆ ਸੀ ਇੱਕ ਵਾਰ, ਕਿ 311 ਲਾ ਕੇ ਡਿਸਮਿਸ ਹੋਇਆ ਸੀ। ਉਦੋਂ ਫਾਦਰ ਇਹਨਾਂ ਦੇ ਆ ਗਏ, ਉਹਨਾਂ ਨੇ ਬਹਾਲ ਕਰਤਾ, ਜੋ ਫਾਦਰ ਵੇਲੇ ਹੀ ਸਾਰਾ ਕੁਝ ਹੋਇਆ ਤੇ ਕਰਪਸ਼ਨ ਵਾਲਾ ਇਹਨਾਂ ਨੇ ਕੋਈ ਕਸਰ ਛੱਡੀ ਨਹੀਂ ਵੀ ਸ਼ੁਰੂ ਤੋਂ ਹੀ ਇਹੋ ਹਾਲ ਰਿਹਾ। ਉਸ ਵੇਲੇ ਇਹ ਬੜੀ ਪੁਰਾਣੀ ਗੱਲ ਏ, ਲੇਡੀ ਨੇ ਇੱਕ ਨੇ ਹਾਈ ਕੋਰਟ 'ਚ ਕੰਪਲੇਂਟ ਪਾਈ ਸੀ ਵੀ ਜੀਰਕਪੁਰ ਇਹ ਮੈਨੂੰ ਬਹੁਤ ਹਰਾਸ ਕਰਦਾ। ਉਹ ਹਾਈ ਕੋਰਟ ਨੇ ਆਰਡਰ ਕਰਤਾ ਸੀ ਕਿ ਜਦੋਂ ਤੱਕ ਇਹ SSP Zirakpur ਰਹੇਗਾ, ਤਾਂ ਉੱਥੇ ਮੋਹਾਲੀ ਰਹੇਗਾ, ਜੀਰਕਪੁਰ ਨਹੀਂ ਵੜ ਸਕਦਾ। ਮਤਲਬ ਗੱਲ ਕਰਦਾ ਵੀ ਯਾਰ ਇੱਕ IPS ਅਫਸਰ ਦਾ ਕਿਰਦਾਰ ਐਡਾ ਮਾੜਾ ਨਹੀਂ ਹੋਣਾ ਚਾਹੀਦਾ। ਇਹੋ ਹੀ SSP ਲੱਗਣਗੇ, ਇਹੋ DIG ਲੱਗਣਗੇ, ਇਹੋ IG ਲੱਗਣਗੇ ਤੇ ਬਾਕੀ IPS ਜਿਹੜੇ ਫਿਰ ਉਹ ਕਿੱਥੇ ਜਾਣਗੇ? ਉਹਨਾਂ ਨੂੰ ਛੁੱਟੀ ਭੇਜ ਦਿਓ ਬਾਕੀਆਂ ਦੀ, ਫਿਰ ਤੇ ਲੋੜ ਹੀ ਨਹੀਂ। ਇੱਕ DGP ਸਾਹਿਬ ਹੋਵੇ ਤੇ ਇੱਕ IG headquarter ਹੋਵੇ, ਦੋ ਹੀ ਬਹੁਤ ਨੇ, ਬਾਕੀਆਂ ਦੀ ਕਿਸੇ ਦੀ ਲੋੜ ਹੀ ਨਹੀਂ, ਕਿਉਂਕਿ ਜਦੋਂ ਬਾਕੀਆਂ ਨੂੰ ਕਿਤੇ ਲਾਉਣਾ ਹੀ ਨਹੀਂ। ਜਿਹੜੇ ਹੁਣ ਐਡੇ ਐਡੇ ਬੈਗ ਭਰੇ ਮਿਲੇ ਨੇ, ਉਹ ਕਿੱਥੇ ਜਾਣੇ ਸੀ? ਇਹ ਤਾਰਾਂ ਤੇ ਉੱਤੇ ਤੱਕ ਜਾਣਗੀਆਂ, DGP ਤੱਕ ਜਾਣਗੀਆਂ ਤਾਰਾਂ। ਇਹ ਪੈਸੇ ਕਿਤੇ ਇੱਦਾਂ ਨਹੀਂ ਆਉਂਦੇ, ਕਿਤੇ ਤਾਂਹ ਤੱਕ ਜਾਣਗੀਆਂ ਤਾਰਾਂ। ਸਾਰੇ ਬੰਦੇ ਇਨਵੋਲਵ ਨੇ ਵਿੱਚ, ਕੋਈ ਛੋਟਾ ਜਿਹਾ ਮੋਟਾ ਕੰਮ ਨਹੀਂ ਹੈਗਾ ਇਹ। ਕਿੰਨੇ ਸਾਡੇ ਮੰਤਰੀ ਇਨਵੋਲਵ ਨੇ, ਕੀ ਹੋਣਾ ਜੇ ਇਹ ਸਾਰਾ ਕੁਝ ਨਿਕਲ ਜਾਏ। ਕੱਲ੍ਹ ਮੈਨੂੰ ਹੋਰ ਪਤਾ ਲੱਗਾ ਪਠਾਨ ਮਾਜਰੇ ਨਾਲ ਵੀ ਲਿੰਕ ਸੀ ਇਹਦੇ। ਉਹ 600 ਕਰੋੜ ਦੇ ਵਿੱਚ 10 IPS ਅਫਸਰਾਂ ਦੇ ਨਾਂ ਇਨਵੋਲਵ ਹੁੰਦੇ ਪਏ ਸੀ। ਮੇਰੇ ਹਿਸਾਬ ਨਾਲ ਤੇ ਮੈਂ ਇੱਕ ਸੋਚਦਾ ਵੀ ਪਹਿਲਾ IPS ਤੇ ਇੱਕ ਤੇ ਇਹ ਆ ਗਿਆ ਭਗਵੰਤ ਮਾਨ ਜੀ, ਹੁਣ ਕਿ ਜਿਹੜੇ 9 ਰਹਿ ਗਏ ਬਾਕੀ ਉਹਨਾਂ ਦੇ ਵੀ ਨਾਂ ਸਾਹਮਣੇ ਲਿਆਂਦੇ ਜਾਣ। ਮੈਂ ਇੱਕ ਦਿਨ ਅੱਗੇ ਵੀ ਇੰਟਰਵਿਊ 'ਚ, ਤੁਹਾਡੀ ਇੰਟਰਵਿਊ 'ਚ ਕਿਹਾ ਸੀ ਕਿ ਸਰਕਾਰ ਨੇ ਜੇ ਪੰਜਾਬ ਦਾ ਕਰਜ਼ਾ ਲਾਹੁਣਾ ਹੋਏ, IPS ਅਫਸਰਾਂ ਦੀ ਜਿੰਨੀ ਪ੍ਰਾਪਰਟੀ ਹੈ, ਜਿੱਦਾਂ ਪੈਸਾ ਇਹਨਾਂ ਕੋਲੇ, ਸਾਰਾ ਇਕੱਠਾ ਕਰਕੇ ਤੇ ਪੰਜਾਬ ਦਾ ਕਰਜ਼ਾ ਵੈਸੇ ਹੀ ਲਾਹ ਸਕਦਾ।
ਕੱਲ CBI ਵੱਲੋਂ DIG Harcharan Singh Bhullar ਨੂੰ ਗ੍ਰਿਫਤਾਰ ਕੀਤਾ ਗਿਆ ਹੈ ਰਿਸ਼ਵਤ ਲੈਣ ਦੇ ਦੋਸ਼ ਵਿੱਚ। ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ, ਘਰ ਦੀ ਤਲਾਸ਼ੀ ਹੋਈ। ਘਰ ਦੀ ਤਲਾਸ਼ੀ ਦੇ ਵਿੱਚੋਂ 7 ਕਰੋੜ ਰੁਪਇਆ ਨਗਦ, ਘੜੀਆਂ, ਲਗਜ਼ਰੀ ਗੱਡੀਆਂ, ਪ੍ਰਾਪਰਟੀਆਂ ਤੇ ਉਸ ਤੋਂ ਅੱਗੇ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਜਾਇਦਾਦਾਂ ਚੱਲ ਚੱਲ ਉਹਨਾਂ ਦੀਆਂ ਮਿਲ ਗਈਆਂ। DIG Harcharan Singh Bhullar ਕਿਹੋ ਜਿਹੇ ਅਫਸਰ ਨੇ, ਕਿਸ ਤਰੀਕੇ ਦਾ ਉਹਨਾਂ ਦਾ ਕਾਰ ਵਿਹਾਰ ਹੈ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਸਰਦਾਰ ਭੁਪਿੰਦਰ ਸਿੰਘ ਨੇ, ਪੁਲਿਸ ਮਹਿਕਮੇ ਦੇ ਵਿੱਚੋਂ ਹੀ ਇਹ ਕੰਮ ਕਰਦੇ ਰਹੇ ਨੇ। ਗੱਲਬਾਤ ਕਰਦੇ ਇਹਨਾਂ ਦੇ ਨਾਲ ਕਿ ਉਹ ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ DIG Harcharan Singh Bhullar, ਕੱਲ CBI ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇੰਨਾ ਮਾਲ ਨਿਕਲ ਆਉਂਦਾ ਘਰ ਦੇ ਵਿੱਚੋਂ, ਇਹ ਸਾਰੀ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਜੀ ਭਗਵੰਤ ਮਾਨ ਸਾਹਿਬ ਦੀ ਜ਼ੀਰੋ ਟਾਲਰੈਂਸ ਨੂੰ ਇੱਥੇ ਆਪਾਂ ਦੇਖਦੇ ਹਾਂ ਕਿ ਇੱਕ DIG rank ਹੋਵੇ, IPS rank ਹੋਵੇ, ਪਰ ਉਸ ਬੰਦੇ ਨੂੰ IPS rank ਦੀ ਵੈਲਿਊ ਨਹੀਂ ਪਤਾ ਲੱਗੀ, ਕਿਉਂਕਿ ਉਹਨੂੰ ਸੌਖੀ ਮਿਲ ਗਈ ਨੌਕਰੀ। ਸੌਖੀ ਮਤਲਬ ਇਹ ਹੈ ਕਿ ਪ੍ਰਾਇਓਰਟੀ ਤੁਹਾਨੂੰ DSP ਪਹਿਲਾਂ ਰੱਖ ਲਿਆ। DSP ਰੱਖਣ ਤੋਂ ਬਾਅਦ ਇਹ DSP ਵੇਲੇ ਵੀ ਡਿਸਮਿਸ ਹੋਇਆ ਸੀ ਇੱਕ ਵਾਰੀ।
DSP ਵੇਲੇ ਵੀ?
ਹਾਂ, DSP ਰੱਖਿਆ ਵੀ ਇੱਕ ਵਾਰੀ ਡਿਸਮਿਸ ਹੋਇਆ ਸੀ। ਮੈਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ 311 ਲਾ ਕੇ ਡਿਸਮਿਸ ਹੋਇਆ ਸੀ ਉਦੋਂ ਵੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਫਾਦਰ ਇਹਨਾਂ ਦੇ ਆ ਗਏ, ਉਹਨਾਂ ਨੇ ਬਹਾਲ ਕਰਤਾ। ਜੋ ਫਾਦਰ ਵੇਲੇ ਹੀ ਸਾਰਾ ਕੁਝ ਹੋਇਆ ਤੇ ਉਹਨਾਂ ਨੇ ਇਹਨੂੰ ਰੀਇੰਸਟੇਟ ਵੀ ਕਰ ਦਿੱਤਾ। ਫਿਰ ਮੁੜ ਕੇ ਐਸਪੀ ਬਣ ਗਏ ਤੇ ਕਰਪਸ਼ਨ ਵਾਲਾ ਇਹਨਾਂ ਨੇ ਕੋਈ ਕਸਰ ਛੱਡੀ ਨਹੀਂ ਵੀ ਸ਼ੁਰੂ ਤੋਂ ਹੀ ਇਹੋ ਹਾਲ ਰਿਹਾ। ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਇਆ, ਕਿਉਂਕਿ ਸ਼ੁਰੂ ਤੋਂ ਹੀ ਕਰਪਸ਼ਨ ਨੂੰ ਇਹਨਾਂ ਨੇ ਬਹੁਤ ਵੱਡਾ ਜਿਹੜਾ ਸਮਝਿਆ ਵੀ ਕਰਪਸ਼ਨ ਸਭ ਤੋਂ ਵੱਡੀ ਹੈ। ਜਦੋਂ ਕਿ ਇਹਨਾਂ ਦੇ ਫਾਦਰ ਪੰਜਾਬ ਦੇ DGP ਰਹੇ, ਜਦੋਂ ਕਿ ਬਹੁਤ ਹੀ ਓਨੈਸਟ ਅਫਸਰ ਰਹੇ। ਸਾਡੇ ਪੰਜਾਬ 'ਚ ਬਹੁਤ ਨੌਜਵਾਨਾਂ ਨੂੰ ਉਹਨਾਂ ਨੇ ਨੌਕਰੀਆਂ ਦਿੱਤੀਆਂ। ਦਲੀਪ ਸਿੰਘ ਵੀ ਸ਼ਾਇਦ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਜਿਹੜਾ ਖਲੀ ਹੈ, ਉਸ ਨੂੰ ਵੀ ਇਹਨਾਂ ਨੇ ਨੌਕਰੀ DGP ਸਾਹਿਬ ਨੇ ਦਿੱਤੀ। ਇੰਨੀ ਕੁ ਓਨੈਸਟੀ ਸੀ ਔਰ ਬਿਨਾਂ ਕਿਸੇ ਰਿਸ਼ਵਤ ਲਿਆਂ ਉਹਨਾਂ ਨੇ ਇਹ ਕੰਮ ਕੀਤੇ ਤੇ ਉਹਨਾਂ ਦੀ ਰਹਿੰਦੀ ਖੁੰਦੀ ਕਸਰ ਇਹਨਾਂ ਨੇ ਕੱਢਣੀ ਸ਼ੁਰੂ ਕਰ ਦਿੱਤੀ। ਹੁਣ 4 ਲੱਖ ਰੁਪਏ ਦੇ ਵਿੱਚ ਤੁਸੀਂ ਦੇਖੋ ਕਿ ਇੱਕ DIG rank ਦਾ ਬੰਦਾ ਫੜਿਆ ਹੋਵੇ। ਇੱਕ ਸ਼ਾਇਦ ਥੋੜੇ ਦਿਨਾਂ ਤੋਂ ਤੁਹਾਨੂੰ ਪਤਾ ਹੋਵੇਗਾ ਕਿ 4-5 ਲੱਖ ਦੇ ਵਿੱਚ ਇੱਕ SHO ਮੋਗੇ ਤੋਂ ਸੀ ਇਨਵੋਲਵ, ਜਿਹੜੀ ਕੱਲ੍ਹ ਹੁਣ ਪਰਸੋਂ ਸਰੈਂਡਰ ਕੀਤਾ, ਉਹ ਵੀ 4-5 ਲੱਖ ਦੇ। ਵੇਖੋ ਕੀ ਫਰਕ ਰਹਿ ਗਿਆ ਇਹਨਾਂ ਦਾ ਤੇ ਇਹਦਾ। ਇੱਥੋਂ ਆਪਾਂ ਸਾਫ਼ ਜ਼ਾਹਰ ਕਰਦੇ ਹਾਂ ਕਿ ਜੇ ਆਪਾਂ ਇਹਨਾਂ ਨੂੰ ਕਹੀਏ, ਇੱਕ ਦਿਨ ਸਾਡੇ ਨਾ ਮਾਲਵੇ ਜ਼ੋਨ ਦੇ ਪ੍ਰਧਾਨ ਸਾਡੇ ਚੌਧਰੀ ਕ੍ਰਿਸ਼ਨ ਲਾਲ ਜੀ ਨੇ interview ਦਿੱਤੀ ਸੀ ਕਿ ਕਰਪਸ਼ਨ ਉੱਤੋਂ ਥੱਲੇ ਨੂੰ ਆਉਂਦੀ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ। ਹੁਣ ਤੁਸੀਂ ਨੋਟ ਦੇਖੋ, ਬੈਗਾਂ 'ਚ ਭਰੇ ਨੋਟ ਮਿਲਦੇ ਪਏ ਨੇ, ਠੀਕ ਹੈ ਨਾ? ਇਹ ਤੇ ਅਸੀਂ 8, ਉਹਨਾਂ ਨੇ ਅਸੀਂ ਕਿਹੜਾ ਮੌਕੇ ਤੇ ਆਖਰੇ 8 ਕਰੋੜ ਜਿਹੜੇ ਕਿੰਨੇ ਬੈਗ ਭਰੇ ਨੇ ਕੋਈ ਪਤਾ ਤਾਂ ਨਹੀਂ। 8 ਕਰੋੜ ਤੇ 8 ਕਰੋੜ ਉਹਨਾਂ ਨੇ ਕਹਿਤਾ, ਖਰੇ ਕਿੰਨੇ ਕਰੋੜ ਨੇ ਨਿਕਲੇ ਵਿੱਚੋਂ। ਆ ਇਸ ਤੋਂ ਬਾਅਦ ਫਿਰ ਘੜੀਆਂ ਦੇਖੋ, ਕੋਈ 5 ਲੱਖ ਦੀ, ਕੋਈ 4 ਲੱਖ ਦੀ, ਕਿੰਨੀਆਂ ਘੜੀਆਂ ਯਾਰ। ਘੜੀਆਂ ਇੱਕ DIG ਹੋ ਗਏ ਤੂੰ ਸਾਰੀਆਂ ਇਕੱਠੀਆਂ ਤਾਂ ਨਹੀਂ ਬੰਨ ਲੈਣੀਆਂ, ਕੋਈ ਇੱਕ ਅੱਧੀ ਤੇ ਮੰਨ ਲਓ ਹੋ ਸਕਦੀ ਹੈ। ਮੈਂ ਤੇ ਸਰਕਾਰ ਨੂੰ ਬੇਨਤੀ ਕਰਦਾ ਏ, ਕਿਉਂਕਿ ਇੱਕ ਤੇ ਪਰਚਾ ਹੋਣਾ ਚਾਹੀਦਾ ਜਿਹੜਾ ਹੋ ਗਿਆ ਇਹ, ਉਸ ਤੋਂ ਬਾਅਦ ਇੱਕ ਹੋਣਾ ਚਾਹੀਦਾ ਜਿਹੜਾ ਅਸਲਾ ਫੜਿਆ ਉਹ, ਇੱਕ ਤੀਜਾ ਇਹ ਹੋਣਾ ਚਾਹੀਦਾ ਕਿ ਆਮਦਨ ਤੋਂ ਵੱਧ ਜਾਇਦਾਦ ਦਾ, ਚੌਥਾ ਜਿਹੜਾ ਐਕਸਾਈਜ਼ ਐਕਟ ਦਾ, ਅੱਧਾ ਟਰੱਕ ਸ਼ਰਾਬ ਦੀ ਕਹਿੰਦੇ ਫੜੀ ਗਈ ਹੈ, ਜੋ ਮੀਡੀਆ ਕਹਿ ਰਿਹਾ ਅੱਧਾ ਟਰੱਕ ਸ਼ਰਾਬ ਦੀ ਫੜੀ ਗਈ, ਫੜੀ ਪਤਾ ਨਹੀਂ ਕਿੰਨੇ ਗਈ। ਇੰਨੇ ਪਰਚੇ ਹੋਣੇ ਚਾਹੀਦੇ ਨੇ ਇਹੋ ਜਿਹੇ ਅਫਸਰਾਂ ਨੂੰ। ਜੇ ਅਸੀਂ IPS ਅਫਸਰਾਂ ਨੂੰ ਅਸੀਂ ਡਿਪਾਰਟਮੈਂਟ ਦੇ ਵਿੱਚ ਫਿਰ ਅਸੀਂ ਲਾ ਦਿੰਦੇ ਹਾਂ ਕਿ ਇਹ ਅਫਸਰ ਤਿੰਨ ਜ਼ਿਲ੍ਹਿਆਂ ਦਾ ਮਾਲਕ ਲਾ ਦਿੰਦੇ ਹਾਂ। ਤਿੰਨ ਜ਼ਿਲ੍ਹਿਆਂ ਦਾ ਮਾਲਕ ਜਿਹੜਾ ਲੱਗਾ ਉਹ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਇਹਦਾ ਮਤਲਬ ਉਹ SSPਆਂ ਦੇ ਵੀ ਗਲ ਘੁੱਟਦਾ ਹੋਊਗਾ, ਉੱਥੇ ਦੇ SHO ਦੇ ਵੀ ਗਲ ਘੁੱਟਦਾ ਹੋਊਗਾ, ਉਹ DSPਆਂ ਦੇ ਵੀ ਗਲ ਘੁੱਟਦਾ ਹੋਵੇ, ਮੈਨੂੰ ਲਿਆ ਕੇ ਦਿਓ। ਹੁਣ ਇਹੋ ਬੰਦੇ ਜਿਹੜੇ ਇਹ ਪੰਜ ਬੰਦੇ ਸੀ ਜਿਹੜੇ ਉੱਥੇ ਕਬਾੜ ਦਾ ਕੰਮ ਕਰਦੇ ਸੀ, 5 ਲੱਖ ਰੁਪਈਆ ਪਹਿਲਾਂ ਉਹ ਮਹੀਨਾ ਦਿੰਦੇ ਸੀ। ਦੇਣ ਤੋਂ ਬਾਅਦ ਫਿਰ ਇਹ ਕਹਿੰਦਾ ਜੀ ਹੁਣ ਦੀਵਾਲੀ ਤੋਂ ਬਾਅਦ ਤੁਹਾਡੀ ਫੀਸ ਜਿਹੜੀ ਉਹ 10 ਲੱਖ ਰੁਪਈਆ ਹੋਏਗੀ। ਕਰਦਿਆਂ ਕਰਾਂਦਾ ਉਹਨਾਂ ਨੇ 8 ਲੱਖ ਚ ਲਿਆਂਦਾ ਵੀ ਇਹਨੂੰ ਰੇਂਜ 'ਚ ਤੇ ਲਈਏ ਕਿਸੇ ਤਰੀਕੇ, ਰੇਂਜ 'ਚ ਲਿਆ ਉਹਨਾਂ ਨੇ ਫਿਰ, ਕਿਉਂਕਿ ਦੁਨੀਆ ਉਹ ਕਿੱਡਾ ਕੁ ਕੰਮ ਹੋਏਗਾ ਜਿਹੜਾ 8 ਲੱਖ ਰੁਪਈਆ ਮਹੀਨਾ ਇਹਨਾਂ ਨੂੰ ਦੇ ਦੇਗਾ, ਉਹ ਕੀ ਕਮਾਈ ਕਰ ਲੇਗਾ? ਇੱਕ ਸੋਚਣ ਵਾਲੀ ਗੱਲ ਹੈ, ਕਿੰਨਾ ਕੁ ਵੱਡਾ ਵਪਾਰੀ ਜਿਹੜਾ ਕੋਈ ਮਹੀਨੇ ਦਾ 8 ਲੱਖ ਰੁਪਈਆ ਰਿਸ਼ਵਤ ਦੇ ਕੇ ਤੇ ਵੱਧ ਤੋਂ ਵੱਧ ਕੀ ਕਮਾਈ ਕਰ ਲੇਗਾ? ਉਹਦਾ ਰਿਜ਼ਲਟ ਤੁਹਾਡੇ ਸਾਹਮਣੇ। ਫਿਰ ਅਗਲਿਆਂ ਨੇ ਦੇਖਿਆ ਵੀ ਜੇ ਹੁਣ ਪੰਜਾਬ ਦੀ ਵਿਜੀਲੈਂਸ ਨੂੰ ਫੜਾਇਆ, ਪੰਜਾਬ ਦੀ ਵਿਜੀਲੈਂਸ ਨੇ DIG ਕਰਕੇ ਹੱਥ ਨਹੀਂ ਪਾਣਾ ਇਹਨੂੰ।
DIG ਕਰਕੇ ਹੱਥ ਨਹੀਂ ਪੈਣਾ ਤੇ ਵਿਜੀਲੈਂਸ 'ਚ ਸਿਕਿਉਰਿਟੀ ਲੀਕ ਹੋ ਗਈ, ਮੁੜ ਕੇ ਇਹ ਬੰਦਾ ਫੜਿਆ ਨਹੀਂ ਜਾਣਾ। ਉਹਨਾਂ ਨੇ CBI ਰਾਹੀਂ ਫੜਿਆ। ਫਿਰ ਫੜਿਆ ਵੀ ਦੇਖੋ ਕਿਸ ਤਰੀਕੇ ਨਾਲ, CBI ਕੋਲੋਂ ਵੀ ਜੇ ਫੜਨਾ ਤੇ ਕਿਸੇ ਕੋਲੋਂ ਪਰਮਿਸ਼ਨ ਦੱਸਣਾ ਪੈਣਾ ਸੀ। ਉਹਨਾਂ ਨੇ ਲਿਜਾ ਕੇ ਚੰਡੀਗੜ੍ਹ ਦੇ ਗੇੜੇ 'ਚ ਲੈ ਕੇ ਵੀ ਚੰਡੀਗੜ੍ਹੋਂ ਚੁੱਕਣ ਵਾਸਤੇ CBI ਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ, ਚੰਡੀਗੜ੍ਹੋਂ ਚੱਕਿਆ ਫਿਰ। ਤੇ ਇਹਦਾ ਰਿਜ਼ਲਟ ਇਹ ਹੈ ਕਿ ਸਾਡੇ IPS ਜਿਹੜੇ ਨਾ ਹੁਣ ਭਗਵੰਤ ਮਾਨ ਜੀ ਨੇ ਜਾਂ ਤੇ ਇਹਨਾਂ ਨੂੰ ਫਿਰ ਮੇਰੇ ਹਿਸਾਬ ਨਾਲ ਪੈਸੇ ਇਕੱਠੇ ਕਰਨ ਵਾਸਤੇ ਲਾਇਆ ਨਾ, ਕਿਉਂਕਿ ਇੱਕੋ ਹੀ ਆ 5-7 IPS ਨੇ, ਤੁਸੀਂ ਦੇਖ ਲਓ ਜਿਹੜੇ ਵੀ ਲੱਗ ਰਹੇ ਨੇ, ਉਹ ਕੋਈ ਇੱਕ ਜ਼ਿਲ੍ਹੇ 'ਚ ਬਦਲ ਕੇ ਦੂਜੇ 'ਚ ਲਾਤਾ, ਦੂਜੇ 'ਚ ਤੀਜੇ ਦਾ ਹੈ, ਉਹੋ ਹੀ ਨੇ। ਕੀ ਬਾਕੀ ਪੰਜਾਬ ਦੇ ਵਿੱਚ IPS ਅਫਸਰ ਨਹੀਂ ਹੈਗੇ? ਜਾਂ ਫਿਰ ਆਪਾਂ ਇਹ ਕਹਿ ਦਈਏ ਵੀ ਸਰਕਾਰ ਨੂੰ ਪੈਸਾ ਇਕੱਠਾ ਕਰਕੇ ਦੇਣ ਵਾਲੇ ਇਹ ਕਹਿ ਦਈਏ, ਜਿਹਦੇ 'ਚ ਤੁਹਾਡੇ ਸਾਹਮਣੇ ਹੀ ਆ ਗਿਆ, ਔਰ ਬਾਕੀਆਂ ਨੂੰ ਕਿਉਂ ਨਹੀਂ ਲਾਇਆ ਜਾ ਸਕਦਾ? ਮੈਂ ਦੂਜੀ ਗੱਲ ਇਹ ਕਰਦਾ ਕਿ ਇਹ ਬੰਦਿਆਂ ਨੇ ਦੇਖੋ ਕਿੰਨੀ ਹਨੇਰਗਰਦੀ ਪਾਈ ਹੈ ਕਿ ਕਿੱਦਾਂ ਲੁੱਟਣ ਤੇ ਪੈ ਗਏ ਦੁਨੀਆ ਨੂੰ। ਇਸ ਤੋਂ ਪਹਿਲਾਂ ਰੌਲਾ ਪਿਆ ਸੀ 600 ਕਰੋੜ ਦਾ ਫਗਵਾੜੇ ਜਿਹੜਾ ਘਪਲੇ ਦਾ, ਘੁਟਾਲੇ ਦਾ, ਜਿਹੜਾ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਸੀ। ਉਹ 600 ਕਰੋੜ ਦੇ ਵਿੱਚ 10 IPS ਅਫਸਰਾਂ ਦੇ ਨਾਂ ਇਨਵੋਲਵ ਹੁੰਦੇ ਪਏ ਸੀ। ਮੇਰੇ ਹਿਸਾਬ ਨਾਲ ਤੇ ਮੈਂ ਇੱਕ ਸੋਚਦਾ ਵੀ ਪਹਿਲਾ IPS ਤੇ ਇੱਕ ਤੇ ਇਹ ਆ ਗਿਆ। ਭਗਵੰਤ ਮਾਨ ਜੀ ਹੁਣ ਜਾਂ DGP ਸਾਹਿਬ ਸੁਣਦੇ ਹੋਣ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ 9 ਰਹਿ ਗਏ ਬਾਕੀ, ਉਹਨਾਂ ਦੇ ਵੀ ਨਾਂ ਸਾਹਮਣੇ ਲਿਆਂਦੇ ਜਾਣ। ਇੱਕ ਤੇ ਆ ਗਿਆ, ਜੇ ਇੱਕ 5 ਲੱਖ ਦੇ ਵਿੱਚ ਆ ਗਿਆ ਤੇ ਇਹਦਾ ਮਤਲਬ ਬਾਕੀ 600 ਕਰੋੜ ਦੇ ਵਿੱਚ ਵੀ ਉਹ ਜ਼ਰੂਰ ਹੋਊਗਾ। ਫਿਰ ਦੂਜੀ ਗੱਲ ਇਹ ਹੈ, ਦੇਖੋ ਤੁਸੀਂ ਜੇ ਆਮਦਨ ਤੋਂ ਵੱਧ ਜਾਇਦਾਦ ਇਹਦੀ ਪ੍ਰਾਪਰਟੀ ਹੈਗੀ, ਇਹਦੇ ਤੇ ਉਹ ਵੀ ਕੇਸ ਹੋਣਾ ਚਾਹੀਦਾ। ਤੇ ਜੇ ਉਹ ਕੇਸ ਹੋਣ ਤੋਂ ਬਾਅਦ ਇੱਕ ਸਾਡੇ ਅਮਨਦੀਪ ਕੌਰ ਲੇਡੀ ਬਠਿੰਡੇ ਤੋਂ ਫੜੀ ਸੀ, ਜਿਹਨੂੰ ਥਾਰ ਵਾਲੀ ਬੀਬੀ ਕਹਿੰਦੇ, ਜੇ ਉਹਦੀ ਆਮਦਨ ਤੋਂ ਵੱਧ ਜਾਇਦਾਦ ਦੇ ਸਬੰਧ ਵਿੱਚ ਉਹ ਮੌਕੇ ਤੇ ਡਿਸਮਿਸ ਕੀਤੀ ਕਿ ਇਹ ਅਜੇ ਤੱਕ ਕਿਉਂ ਨਹੀਂ, ਇੱਥੇ ਕਿਉਂ ਨਹੀਂ 311 ਲੱਗਦੀ? ਮੈਨੂੰ ਇਸ ਸੰਵਿਧਾਨ ਇੱਕ, ਪੁਲਿਸ ਰੂਲ ਇੱਕ, ਵਰਦੀ ਖਾਕੀ ਇੱਕ, ਫਿਰ ਪੰਜਾਬ ਵੀ ਸਾਡਾ ਇੱਕ, ਇੱਕ ਪਾਸੇ ਇੱਕ ਤੇ 311, ਇਹਨਾਂ ਤੇ ਕਿਉਂ ਇਹਨਾਂ ਨੂੰ ਬਖਸ਼ਿਆ ਜਾ ਰਿਹਾ? ਇਸ ਤੋਂ ਇਲਾਵਾ ਹੋਰ ਵੀ ਕਿੰਨੇ IPS ਦੇ ਪਰਚੇ ਦਰਜ ਨੇ, ਉਹ ਕਿਉਂ ਬਖਸ਼ੇ ਜਾ ਰਹੇ ਨੇ? ਇਹਦਾ ਮਤਲਬ ਉਹ ਵੀ ਉਹ ਕਮਾਈਆਂ ਕਰਕੇ ਦਿੰਦੇ ਅਫਸਰਾਂ ਨੂੰ ਜਾਂ ਸਰਕਾਰਾਂ ਨੂੰ ਕਮਾਈ ਕਰਕੇ ਦਿੰਦੇ? ਮੈਂ ਇਹ ਗੱਲਾਂ ਸਰਕਾਰ ਨੂੰ ਪੁੱਛਦਾ ਵੀ ਇਦਾਂ ਦੀ ਹਨੇਰਗਰਦੀ, ਇਦਾਂ ਦਾ ਜਿਹੜਾ ਕੰਮ ਇਹ ਨਾ ਕੀਤਾ ਜਾਵੇ। ਪੁਲਿਸ ਰੂਲ ਇੱਕ ਹੈ, ਸੰਵਿਧਾਨ ਇੱਕ, ਉਹਨੂੰ ਇੱਕ ਤਰੀਕੇ ਨਾਲ ਚੱਲਣ ਜਾਵੇ ਤੇ ਤਾਂ ਹੀ ਵਧੀਆ ਹੈ ਮੇਰੇ ਹਿਸਾਬ ਨਾਲ। ਮਾੜੀ ਇਹੋ ਜਿਹੀਆਂ ਜਿਹੜੀਆਂ ਮਾੜੀਆਂ ਨੀਤੀਆਂ ਖਤਮ ਕੀਤੀਆਂ ਜਾਣ। ਇੱਕ ਮੁਲਾਜ਼ਮ ਕੋਈ, ਮੈਂ ਜਲੰਧਰ ਦੀ ਗੱਲ ਦੱਸਦਾ, ਮੈਂ ਇਹਨਾਂ ਦੇ ਫਾਦਰ ਸਾਹਿਬ ਕੋਲ ਗਿਆ, DGP ਸਾਹਿਬ ਨੇ, ਸਾਡਾ ਕੋਈ ਮੁਲਾਜ਼ਮ ਸੀ ਆਪਣੇ ਮੋਹਾਲੀ ਤੋਂ ਡਿਸਮਿਸ, ਆਪਣੇ ਸੁਖਮੰਦਰ ਸਿੰਘ, ਉਹਦੇ ਸਬੰਧ 'ਚ ਫਾਦਰ ਸਾਹਿਬ ਕੋਲ ਗਏ। ਉਹਨਾਂ ਪੁੱਛਿਆ ਮੈਨੂੰ, ਕਹਿੰਦੇ ਵੀ ਕੀ ਗੱਲ ਹੋਈ? ਮੈਂ ਕਿਹਾ ਜੀ ਆਹ ਮੁੰਡਾ ਸਾਡਾ ਆਪਣੇ ਛੋਟਾ ਜਿਹਾ ਪਰਚਾ ਹੋਇਆ, ਉਹ 'ਚ ਡਿਸਮਿਸ ਹੋਇਆ। ਉਹਨਾਂ ਨੇ ਸਾਰੀ ਗੱਲ ਸੁਣ ਕੇ ਇਹਨੂੰ ਫੋਨ ਕਰਤਾ, ਕਹਿੰਦੇ ਵੀ ਆਹ ਮੁੰਡਾ ਤੇਰੇ ਕੋਲ ਆਏਗਾ, ਇਹਨੂੰ ਬਹਾਲ ਕਰ ਦੀਂ। ਠੀਕ ਹੈ ਜੀ, ਕਹਿੰਦਾ ਮੇਰੇ ਕੋਲ ਭੇਜ ਦਿਓ। ਉਹ ਮੁਲਾਜ਼ਮ ਸਾਡਾ ਥਾਣੇਦਾਰ ਇਹਦੇ ਕੋਲ ਗਿਆ ਰੋਪੜ ਮਿਲਣ ਵਾਸਤੇ, ਇਹਨੇ ਫਾਈਲ ਚੁੱਕ ਕੇ ਮਾਰੀ ਔਰ ਨਾਲ ਕੋਈ ਮੰਦੀ ਚੰਗੀ ਭਾਸ਼ਾ ਵੀ ਬੋਲੀ। ਮੈਂ ਹੁਣ ਮੋਬਾਈਲ ਆਪਣੇ ਮੀਡੀਆ 'ਚ ਨਹੀਂ ਬੋਲਣਾ ਚਾਹ ਜੋ, ਔਰ ਲੈਂਗੁਏਜ ਇੰਨੀ ਕੁ ਮਾੜੀ ਬੋਲਣੀ ਸੀ ਕਿ ਦੁਨੀਆ ਇਹਨਾਂ ਦੇ ਦਫ਼ਤਰ ਜਾਣ ਤੋਂ ਡਰਦੀ ਸੀ ਵੀ ਇਹਨੇ ਗਾਲ ਤੋਂ ਬਗੈਰ ਨਹੀਂ ਬੋਲਣਾ। ਔਰ ਜਦੋਂ ਇਹ SSP ਲੱਗੇ ਸੀ ਇੱਥੇ ਤਰਨ ਆਪਣੇ ਮੋਹਾਲੀ, ਉਸ ਵੇਲੇ ਇਹ ਬੜੀ ਪੁਰਾਣੀ ਗੱਲ ਹੈ, ਲੇਡੀ ਨੇ ਇੱਕ ਨੇ ਹਾਈ ਕੋਰਟ 'ਚ ਕੰਪਲੇਂਟ ਪਾਈ ਸੀ ਵੀ ਜੀਰਕਪੁਰ ਇਹ ਮੈਨੂੰ ਬਹੁਤ ਹਰਾਸ ਕਰਦਾ। ਉਹ ਹਾਈ ਕੋਰਟ ਨੇ ਆਰਡਰ ਕਰਤੇ ਸੀ ਕਿ ਜਦੋਂ ਤੱਕ ਇਹ SSP Zirakpur ਰਹੇਗਾ, ਤਾਂ ਉੱਥੇ ਮੋਹਾਲੀ ਰਹੇਗਾ, ਜੀਰਕਪੁਰ ਨਹੀਂ ਵੜ ਸਕਦਾ।
ਮਤਲਬ ਇਹਦੇ ਖਿਲਾਫ ਆਰਡਰ ਹੋਏ ਵੇ ਆ।
ਇਹਦੇ ਖਿਲਾਫ ਆਰਡਰ ਹੋਏ। ਉਹ ਲੇਡੀ ਕੋਈ ਮਿਸਿਸ ਬਾਠ ਸੀ ਉੱਥੇ ਦੀ, ਜੀਰਕਪੁਰ ਦੀ, ਮੈਨੂੰ ਕੱਲ੍ਹ ਹੀ ਦੱਸਿਆ, ਫੋਨ ਆਇਆ ਸੀ ਮੈਨੂੰ ਕਿਸੇ ਦਾ, ਦੱਸਿਆ ਵੀ ਲੇਡੀ ਬਾਠ ਸੀ ਉੱਥੇ। ਮਤਲਬ ਗੱਲ ਕਰਦੇ ਆ ਵੀ ਯਾਰ ਇੱਕ IPS ਅਫਸਰ ਦਾ ਕਿਰਦਾਰ ਐਡਾ ਮਾੜਾ ਨਹੀਂ ਹੋਣਾ ਚਾਹੀਦਾ। ਲੋਕੀ ਇਨਸਾਫ ਲੈਣ ਵਾਸਤੇ ਜਾਂਦੇ IPS ਅਫਸਰਾਂ ਕੋਲ, ਵੀ ਦੁਨੀਆ ਨੂੰ ਥੱਲੋਂ ਜਦੋਂ ਇਨਸਾਫ ਨਹੀਂ ਮਿਲਦਾ ਤੇ ਇਨਸਾਫ ਲੈਣ ਵਾਸਤੇ IPS ਅਫਸਰ ਕੋਲ, DIG ਕੋਲ, IG ਉਹਨਾਂ ਕੋਲ ਜਾਂਦੇ ਵੀ ਸਾਨੂੰ ਇਨਸਾਫ ਮਿਲੇ। ਇੱਥੇ ਤੇ ਇਨਸਾਫ ਉਹ ਖੁਦ IPS ਅਫਸਰ ਹੀ ਵਿਕਾਊ ਹੋ ਗਏ। ਜੇ ਅਫਸਰ ਵਿਕਾਊ ਨੇ ਤੇ ਇਨਸਾਫ ਨੈਚੁਰਲੀ ਗੱਲ ਵਿਕਾਊ ਹੋ ਗਿਆ, ਤੇ ਵਿਕਾਊ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਗਿਆ। ਹੁਣ ਕੀ ਹੋਇਆ ਦੱਸੋ ਮੈਨੂੰ? ਇਹੋ ਜਿਹੀਆਂ ਮਾੜੀਆਂ ਜਿਹੜੀਆਂ ਹਰਕਤਾਂ ਨੇ ਜਾਂ ਮਾੜੀਆਂ ਕਰਤੂਤਾਂ ਜਿਹੜੀਆਂ ਸਾਡੇ ਪੰਜਾਬ ਪੁਲਿਸ ਦੀ ਛਵੀ ਖਰਾਬ ਹੋ ਰਹੀ। ਦੁਨੀਆ ਦੇ ਵਿੱਚ ਕਿਸੇ ਵੇਲੇ ਪੰਜਾਬ ਪੁਲਿਸ ਦਾ ਨਾਂ ਸੀ, ਦੁਨੀਆ ਬਾਹਰ ਕਿਤੇ ਨਾਂ ਲੈਣਾ, ਕੋਈ ਡੈਫੀਨੇਸ਼ਨ ਦੇਣੀ, ਕਹਿਣਾ ਉਹ ਦੇਖੋ ਜੀ ਪੰਜਾਬ ਪੁਲਿਸ ਦੀ ਕੀ ਹੈ। ਤੇ ਅੱਜ ਪੰਜਾਬ ਦੀ ਹਾਲਤ ਕੀ ਹੈ, ਕਿੰਨੀ ਕੀ ਮਾੜਾ ਹੋ ਰਿਹਾ ਅਫਸਰਾਂ। ਬਾਕੀ ਦੇ ਸੁਧਾਰ ਕੀ ਕਰਨਾ, ਇਹਨਾਂ ਨੇ ਆਪੇ ਹੀ ਪੰਜਾਬ ਦਾ ਬੇੜਾ ਗਰਕ ਕੀਤਾ ਪਿਆ। ਕਦੀ ਤੁਸੀਂ ਨੋਟ ਕਰੋ, ਇੱਕ ਹੋਰ ਵੀ ਦੂਜੇ ਪਾਸੇ ਆਪਾਂ ਚਲੇ ਗਏ ਹਾਂ, ਆਪਾਂ ਇਸ ਗੱਲ ਨੂੰ ਛੱਡ ਕੇ ਦੂਜੀ ਲਾਈਨ ਤੇ ਆ ਜਾਂਦੇ ਹਾਂ ਇੱਕ ਥੋੜ੍ਹੀ ਜਿਹੀ ਹੋਰ, ਕਿ ਸਾਡੇ ਪੰਜਾਬ ਪੁਲਿਸ ਦੇ ਵਿੱਚ ਸੁਸਾਈਡ ਕਿੰਨੇ ਕਰਦੇ ਪਏ, ਤੁਸੀਂ ਕਦੇ ਨੋਟ ਕਰੋ। ਸਾਡੇ ਮੁਲਾਜ਼ਮ, ਸਾਡੇ ਪੁਲਿਸ ਦੇ ਜਦੋਂ ਅੱਤਵਾਦ ਸੀ ਕਿੰਨਾ ਮਾਹੌਲ ਖਰਾਬ ਸੀ, ਮੈਂ ਕਹਿੰਦਾ ਵੀ ਦੁਨੀਆ ਦੇ ਪਰਿਵਾਰਾਂ ਦੇ ਪਰਿਵਾਰ ਕਈ ਪੁਲਿਸ ਮੁਲਾਜ਼ਮਾਂ ਦੇ ਉਸ ਵੇਲੇ ਮਾਰ ਦਿੱਤੇ ਗਏ ਸੀ, ਪਰ ਉਹ ਮੁਲਾਜ਼ਮਾਂ ਨੇ ਫਿਰ ਵੀ ਸੁਸਾਈਡ ਨਹੀਂ ਸੀ ਕੀਤਾ। ਅੱਜ ਸਾਡੇ ਮੁਲਾਜ਼ਮ ਸੁਸਾਈਡ ਕਰਦੇ ਪਏ ਨੇ, ਕਿਉਂ ਕਰਦੇ? ਕਿਸੇ ਅਫਸਰ ਨੇ ਕਦੀ ਅੱਜ ਤੱਕ ਇਹ ਗੱਲ ਕੀਤੀ? ਕਦੀ ਕਿਸੇ ਥਾਣੇਦਾਰਾਂ ਦੀ ਜਾਂ ਹੌਲਦਾਰਾਂ ਦੀ ਕਿਤੇ ਹਫਤੇ ਜਾਂ 15 ਦਿਨੀ ਮੀਟਿੰਗ ਰੱਖੀ? ਕਦੀ ਕਿਸੇ ਨੇ ਪੁੱਛਿਆ ਇਸ ਗੱਲ ਬਾਰੇ? ਜਦੋਂ ਕਿ ਪੁੱਛਣਾ ਬਹੁਤ ਜ਼ਰੂਰੀ ਯਾਰ, ਮੁਲਾਜ਼ਮ ਇੱਕ ਸੁਸਾਈਡ ਕਰਦਾ ਜਾਂ ਮੁਲਾਜ਼ਮ ਰਿਜ਼ਾਈਨ ਦੇ ਕੇ ਕਿਉਂ ਛੇਤੀ ਨੌਕਰੀ 58 ਸਾਲ ਪੂਰੀ ਕਰਨ ਤੋਂ ਪਹਿਲਾਂ ਹੀ ਜਾ ਰਹੇ ਨੇ? ਇਹਨਾਂ ਚੀਜ਼ਾਂ ਵੱਲ ਕਦੀ ਕਿਸੇ ਨੇ ਧਿਆਨ ਨਹੀਂ ਦਿੱਤਾ, ਕਦੀ ਇਹਨਾਂ ਦੇ ਵੈਲਫੇਅਰ ਬਾਰੇ, ਮੁਲਾਜ਼ਮਾਂ ਦੇ ਬਾਰੇ ਧਿਆਨ ਨਹੀਂ ਦਿੱਤਾ। ਇੱਕ ਮੁਲਾਜ਼ਮ ਸੁਸਾਈਡ, ਹੁਣ ਇਹੋ DIG ਸਾਹਿਬ ਲੁਧਿਆਣੇ ਲੱਗੇ ਨੇ, ਜਦੋਂ ਇਹ ਕਪੂਰਥਲੇ SSP ਲੱਗੇ ਉਦੋਂ ਵੀ ਮੁਲਾਜ਼ਮ ਇੱਕ ਸੁਸਾਈਡ ਕਰ ਗਿਆ, ਜਦੋਂ ਇਹ ਲੁਧਿਆਣੇ ਲੱਗੇ ਉਦੋਂ ਵੀ ਮੁਲਾਜ਼ਮ ਸੁਸਾਈਡ ਕਰ ਗਿਆ। ਹੋਰ ਵੀ ਮੁਲਾਜ਼ਮ ਜਦੋਂ ਸੁਸਾਈਡ ਕਰਦੇ ਰਿਜ਼ਲਟ ਕੀ ਦਿੰਦੇ ਨੇ ਜੀ? ਅਸਲਾ ਸਾਫ਼ ਕਰਨ ਲੱਗਿਆ ਜੀ ਗੋਲੀ ਚੱਲ ਗਈ ਜੀ, ਜਾਂ ਜੀ ਰਿਵਾਲਵਰ ਸਾਫ਼ ਕਰਨ ਲੱਗਿਆ ਗੋਲੀ। ਕੀ ਉਹ ਕੋਈ ਨਿਆਣੇ ਨੇ ਜਿਹਦੀ ਉਹ 50 ਸਾਲ ਉਮਰ ਸੀ ਮੁਲਾਜ਼ਮ ਦੀ, ਕੀ ਉਹਨੂੰ ਅਸਲਾ ਚਲਾਉਣ ਦਾ ਨਹੀਂ ਪਤਾ? ਉਹਨੂੰ ਕਿਹੜਾ ਅਸਲਾ ਨਹੀਂ ਚਲਾਉਣਾ ਆਉਂਦਾ ਵੀ ਜਿਹੜਾ ਉਹਨੂੰ ਪਤਾ ਨਹੀਂ ਜਾਂ ਸਾਫ਼ ਕਰਨ ਲੱਗਿਆ? ਇਹ ਜੇ ਘਰ ਦੀ ਟੈਨਸ਼ਨ ਸੀ, ਘਰ ਦੀ ਕੀ ਟੈਨਸ਼ਨ ਸੀ? ਪਰਿਵਾਰ ਉਹਦਾ, ਬੱਚੇ ਸਾਰੇ ਬਾਹਰ, ਘਰ ਦੀ ਟੈਨਸ਼ਨ ਕੀ ਉਹਦੀ ਲੜਾਈ ਦਾ ਕੋਈ ਆ ਸੀ? ਇਹ ਕਹਾਣੀਆਂ ਦੋ ਪੁਲਿਸ ਕੋਲ ਪੱਕੀਆਂ ਨੇ, ਜਾਂ ਘਰ ਦੀ ਟੈਨਸ਼ਨ ਕਹਿ ਦਿੰਦੇ ਨੇ ਜਾਂ ਇਹ। ਹੁਣ ਦੱਸੋ ਮੈਨੂੰ, ਤੇ ਇਹ ਤਾਂ ਕਹਿ ਦਿੱਤੀ, ਤੇ ਜਿਹੜਾ ਉਹ DGP ਮਰਿਆ ਉਹਦੀ ਘਰ ਦੀ ਟੈਨਸ਼ਨ ਸੀ ਜਿਹੜਾ? ਸੋਚੋ ਨਾ ਕਿੱਧਰ ਕਿੱਧਰ ਕਹਾਣੀ ਘੁੰਮਦੀ ਹੈ। ਥੋੜ੍ਹਾ ਜਿਹਾ ਇਹਨੂੰ ਡੀਪਲੀ ਜੇ ਆਪਾਂ ਲਈਏ ਤੇ ਕਿੱਥੇ ਕਿੱਥੇ ਪੁਲਿਸ ਜਾਂਦੀ ਹੈ, ਕੀ ਕੀ ਪੁਲਿਸ ਕਰਦੀ ਵੀ, ਕਿਉਂ ਪੁਲਿਸ ਦਾ ਮਨੋਬਲ ਡਿੱਗਣ ਡਿਆ। ਅੱਤਵਾਦ ਦੇ ਵੇਲੇ ਸਾਡੇ ਪੁਲਿਸ ਕਦੀ ਡਿਸਮਿਸ ਨਹੀਂ ਕੀਤੀ, ਆ ਪੁਲਿਸ ਛੋਟੀ ਜਿਹੀ ਗੈਰ ਹਾਜ਼ਰੀ ਤੇ ਡਿਸਮਿਸ, ਮੁਕੱਦਮਾ ਦਰਜ ਤੇ ਡਿਸਮਿਸ, ਤੇ ਇਹਨਾਂ ਦੇ ਅਫਸਰ ਡਿਊਟੀਆਂ ਕਰਦੇ ਪਏ ਨੇ। ਸਜ਼ਾ ਜਾਬਤਾ ਡਿਊਟੀਆਂ ਕਰਦੇ ਨੇ ਤੇ ਬਰੀ ਹੋਏ ਬੰਦੇ ਮੁਲਾਜ਼ਮ ਇਸ ਵੇਲੇ ਰੋਡ ਤੇ ਤੁਰੇ ਫਿਰਦੇ ਨੇ। ਕਿਉਂ? ਇਹਦਾ ਮਤਲਬ ਇਹ ਹੈ ਵੀ ਕਰਪਸ਼ਨ ਕਰਦੇ। ਕਰਪਸ਼ਨ ਦੀ ਅਗਲੀ ਕਹਾਣੀ ਵੀ ਤੁਹਾਨੂੰ ਮੈਂ ਦੱਸਦਾ। ਇਹਦੇ ਭਰਾ ਨੇ, ਮੇਰਾ ਕੋਈ ਦੋਸਤ ਸੀ ਕੁਲਦੀਪ ਸਿੰਘ ਭੁੱਲਰ, ਇਹਨਾਂ ਦਾ ਇੱਕ ਬ੍ਰਦਰ, ਮੇਰਾ ਕੋਈ ਮਿੱਤਰ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਵੀ ਤੁਹਾਡਾ ਕੰਮ ਜਿਹੜਾ ਇਹਨਾਂ ਰਾਹੀਂ ਕਰਾ ਦਿੰਦੇ ਅਸੀਂ, ਵੀ ਇਹ ਇੱਦਾਂ ਇੱਦਾਂ ਜੋ ਕਰਪਸ਼ਨ ਦਾ ਜੋ ਵੀ ਇੰਨੇ ਪੈਸੇ ਲੱਗਣੇ ਨੇ। ਮੈਂ ਕਿਹਾ ਮਨਜ਼ੂਰ ਹੈ। ਕਹਿੰਦਾ ਜੀ ਪਹਿਲਾਂ ਤੁਸੀਂ 50,000 ਰੁਪਈਆ ਦਿਓ, ਜਿਹਨੂੰ ਆਪਾਂ ਪੰਜਾਬੀ ਕਹਿ ਦਈਏ ਟੋਕਨ ਮਨੀ।
ਇਹਨਾਂ ਤੋਂ ਹੀ ਮੰਗੀ ਸੀ, ਕਬਾੜ ਵਾਲਿਆਂ ਤੋਂ ਵੀ?
ਇਹਨਾਂ ਕੋਲੋਂ ਹੀ ਮੰਗੀ ਸੀ। ਹਾਂਜੀ, ਇਹਨਾਂ ਕੋਲੋਂ ਹੀ ਮੰਗੀ ਸੀ। ਇਹਨਾਂ ਨੇ ਦਿੱਤੀ ਤਾਂ ਹੀ ਪਹਿਲਾਂ ਪਹਿਲਾਂ ਸੌਦਾ ਚੱਲਦਾ ਰਿਹਾ, ਕਿਉਂਕਿ ਬੰਦਾ ਬੜਾ ਸਿਆਣਾ ਸੀ। ਕਹਿੰਦਾ ਵੀ ਜੇ ਮੈਂ ਪਹਿਲੀ ਵਾਰੀ ਫਸਾਤਾ ਨਹੀਂ, ਉਹਨਾਂ ਕੋਲ ਜਦੋਂ ਮੰਗੀ ਉਹਨੇ ਪਹਿਲਾਂ ਦਿੱਤੀ, ਇੱਕ ਵਾਰੀ ਦਿੱਤੀ, ਦੋ ਵਾਰੀ ਦਿੱਤੀ, ਵੀ ਆਪਣਾ ਰਾਹ ਬਣਾ ਲਿਆ ਵੀ ਹਾਂ ਵੀ ਕੋਈ ਨਹੀਂ ਸਿੱਧਾ ਲੈ ਲੂੰਗਾ। ਤੀਜੀ ਵਾਰੀ ਅਗਲਾ ਨੇ ਫਿਰ ਬੰਦੋਬਸਤ ਕਰਕੇ ਦਿੱਤਾ।
ਫਿਰ ਮੇਰੇ ਕੋਲ 50,000 ਰੁਪਈਆ ਲਿਆ, ਫਿਰ ਮੈਂ 50,000 ਰੁਪਈਆ ਲਿਖਤੀ ਦਿੱਤਾ, ਬੈਂਕ ਰਾਹੀਂ ਦਿੱਤਾ, ਮੈਂ ਗੂਗਲ ਪੇ ਕਰਕੇ ਦਿੱਤਾ ਆਪਣੇ ਅਕਾਊਂਟ ਦੇ ਵਿੱਚੋਂ, ਜੋ ਕਿ ਮੇਰੇ ਕੋਲ ਪ੍ਰੂਫ ਹੈ। ਮੈਂ ਵੀ ਉਹਨਾਂ ਜਾ ਕੇ ਮਿਲਾਂਗਾ ਇਸ ਸੰਬੰਧ ਦੇ ਵਿੱਚ ਵੀ। ਨਹੀਂ ਮੇਰਾ ਕੰਮ ਹੋਇਆ, ਨਹੀਂ ਮੇਰਾ 50,000 ਮੋੜਿਆ। ਮੈਂ ਪੁੱਛਿਆ ਦੋ ਵਾਰੀ, ਉਹ ਯਾਰ ਕਰਾ ਲਾਂਗੇ, ਤੂੰ ਹੋਰ ਕੰਮ ਕਰਾ ਲਈ। ਮੈਂ ਯਾਰ ਮੈਂ ਗਲਤ ਕੰਮ ਕਿਹੜਾ ਕਰਨਾ ਜਿਹੜਾ ਮੈਂ ਕਰਾਵਾਂ? ਇਹੋ ਜਿਹੀ ਮਤਲਬ ਇੱਕ ਪਾਸੇ ਪਿਓ ਦੀ ਛਵੀ ਏਡੀ ਖਰਾਬ ਤੇ ਇਹਨਾਂ ਦੋਵਾਂ ਨਾਲ ਦੀ ਇੰਨਾ ਕੁ ਪੰਜਾਬ ਦਾ ਸੱਤਿਆਨਾਸ਼ ਇਹਨਾਂ ਨੇ ਕਰਨ ਤੇ ਆਏ ਨੇ। ਕੋਈ ਚੰਗਾ ਨਹੀਂ ਬੋਲਣਾ, ਹਮੇਸ਼ਾ ਹੀ ਗਲਤ ਬਗੈਰ ਕਿਸੇ ਨੂੰ ਬੋਲਣਾ ਕੋਈ ਗੱਲ ਥੋੜ੍ਹੀ ਯਾਰ।
ਅੱਛਾ, ਇੱਕ ਗੱਲ ਦੱਸਿਓ, ਮਤਲਬ ਕੁਛ ਜਿਵੇਂ ਤੁਸੀਂ ਕਿਹਾ 4-5 ਅਫਸਰ ਨੇ, ਉਹ ਅਕਾਲੀਆਂ ਮੌਕੇ ਵੀ ਚੰਗੀਆਂ ਪੋਸਟਾਂ ਤੇ ਹੁੰਦੇ ਆ, ਉਹ ਕਾਂਗਰਸ ਮੌਕੇ ਵੀ ਚੰਗੀ ਪੋਸਟ ਤੇ ਹੁੰਦੇ ਆ, ਉਹ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਚੰਗੀ ਪੋਸਟ ਤੇ, ਇਹ ਵੀ ਭਗਵੰਤ ਸਿੰਘ ਮਾਨ ਦੇ ਨਾਲ ਹੁੰਦੇ ਸੀ ਫੋਟੋਆਂ ਦੇ ਵਿੱਚ। ਕੀ ਕਾਰਨ ਹੈ ਵੀ ਇਹ 4-5 ਜਾਂ 5-7 ਅਫਸਰ ਹੀ ਕਿਉਂ ਇੰਨੇ ਕਰੀਬ ਹੁੰਦੇ ਆ ਹਰ ਸਰਕਾਰ ਦੇ?
ਇਹੋ ਮੈਂ ਤਾਂ ਗੱਲ ਕਰਦਾ ਵੀ ਇਹ 5-7 ਅਫਸਰ, ਮੈਂ ਤੇ ਇਹੋ ਗੱਲ ਕਹਾਂਗਾ ਵੀ ਇਹ ਕਮਾਈ ਕਰਕੇ ਸਰਕਾਰ ਨੂੰ ਦੇਣ। ਜਿਹੜੇ ਹੁਣ ਏਡੇ ਏਡੇ ਬੈਗ ਭਰੇ ਮਿਲੇ ਨੇ, ਉਹ ਕਿੱਥੇ ਜਾਣੇ ਸੀ? ਇਹ ਮੈਂ ਤੇ ਇੱਕ ਇਹ ਵੀ ਸਰਕਾਰ ਕੋਲੋਂ ਮੰਗ ਕਰਦਾ ਕਿ ਇਹਨਾਂ ਦੀ ਪ੍ਰਾਪਰਟੀ ਵੀ ਨਾਲ ਇਸ ਕੇਸ ਦੇ ਵਿੱਚ ਅਟੈਚ ਹੋਣੀ ਚਾਹੀਦੀ ਹੈ। ਜੇ ਕਿਤੇ ਆਮ ਬੰਦਾ ਫੜਿਆ ਜਾਏ, ਜੇ ਉਹਦੀ ਅਟੈਚ ਹੋਈ, ਇਹ ਵੀ ਅਟੈਚ ਹੋਣੀ ਚਾਹੀਦੀ ਹੈ। ਜੇ ਉਹ ਪਿੱਛੇ ਕਿਹੜਾ ਭੱਜ ਗਿਆ, ਇੱਕ AIG ਹੁੰਦਾ ਸੀ ਰਾਜੀਤ, ਉਹਦੀ ਵੀ ਪ੍ਰਾਪਰਟੀ ਅਟੈਚ ਹੋਈ ਹੈ ਤੇ ਇਹ ਵੀ ਕਿਉਂ ਨਹੀਂ ਨਾਲ ਅਟੈਚ? ਇਹ ਵੀ ਨਾਲ ਅਟੈਚ ਹੋਣੀਆਂ ਚਾਹੀਦੀਆਂ ਪ੍ਰਾਪਰਟੀਆਂ, ਕਿਉਂਕਿ ਜੇ ਇਹ 5-7 ਹੀ ਜਿਹੜੇ DIG ਜਾਂ IG ਨੇ, ਇਹੋ ਹੀ ਪੰਜਾਬ ਦੇ ਵਿੱਚ ਰਹਿ ਗਏ, ਇਹੋ ਹੀ SSP ਲੱਗਣਗੇ, ਇਹੋ DIG ਲੱਗਣਗੇ, ਇਹੋ IG ਲੱਗਣਗੇ, ਤੇ ਬਾਕੀ IPS ਜਿਹੜੇ ਫਿਰ ਉਹ ਕਿੱਥੇ ਜਾਣਗੇ? ਉਹਨਾਂ ਨੂੰ ਛੁੱਟੀ ਭੇਜ ਦਿਓ ਬਾਕੀਆਂ ਦੀ, ਫਿਰ ਤੇ ਲੋੜ ਹੀ ਨਹੀਂ। ਇੱਕ DGP ਸਾਹਿਬ ਹੋਵੇ ਤੇ ਇੱਕ IG headquarter ਹੋਵੇ, ਦੋ ਹੀ ਬਹੁਤ ਨੇ, ਬਾਕੀਆਂ ਦੀ ਕਿਸੇ ਦੀ ਲੋੜ ਹੀ ਨਹੀਂ। ਕਿਉਂਕਿ ਜਦੋਂ ਬਾਕੀਆਂ ਨੂੰ ਕਿਤੇ ਲਾਉਣਾ ਹੀ ਨਹੀਂ, ਡਾਕ ਜਿਹੜੀ ਦਫ਼ਤਰ ਵਾਲੀ ਕੱਢਣੀ ਉਹ ਤਾਂ ਫਿਰ ਸਿਪਾਹੀ ਥਾਣੇਦਾਰ ਬੈਠਾ ਵੀ ਕੱਢੀ ਜਾਏਗਾ, ਕੋਈ ਉਹਦੇ ਵਾਸਤੇ ਤਾਂ ਕੋਈ ਲੋੜ ਨਹੀਂ ਹੈਗੀ। ਜੇ ਇਹੋ ਹੀ ਪੰਜ ਲਾਣੇ ਨੇ ਤੇ ਲਿਖ ਕੇ ਭੇਜ ਦੇਣ ਵੀ ਅਸੀਂ ਇਹੋ ਲਾਉਣੇ, ਹੋਰ ਸਾਨੂੰ ਲੋੜ ਹੀ ਨਹੀਂ ਕਿਸੇ ਦੀ। ਉਹ ਦਫ਼ਤਰਾਂ ਦੇ ਵਿੱਚ ਇੱਕ DIG ਜਾਂ IG rank ਦਫ਼ਤਰਾਂ ਦੇ ਵਿੱਚ ਇਕੱਲੀ ਡਾਕ ਥੋੜ੍ਹੀ, ਡਾਕ ਕਿੱਡੀ ਕੁ ਵੱਡੀ ਹੋ, ਕਿੱਡਾ ਕੰਮ ਹੋ। ਪੰਜਾਬ ਦੀ ਟੋਟਲ ਨਫਰੀ 80,000 ਦੇ ਕਰੀਬ ਨਫਰੀ ਹੈ ਪੰਜਾਬ ਦੇ ਵਿੱਚ ਪੁਲਿਸ ਦੀ, ਅੰਦਾਜ਼ਾ ਮੇਰਾ ਵੀ ਤੋਂ ਵੱਧ ਘੱਟ ਥੋੜ੍ਹੀ ਬਹੁਤੀ ਹੋ ਜਾਵੇ, ਅੰਦਾਜ਼ਾ ਵੀ ਇੱਦਾਂ ਦੇ ਕਰੀਬ ਹੈਗੀ ਹੈ। ਉਹਦੇ ਵਿੱਚ ਕੁਛ PAP ਨਿਕਲ ਜਾਂਦੀ, ਕੁਛ ਕਮਾਂਡੋ ਨਿਕਲ ਜਾਂਦੀ, ਕੋਈ IRB ਨਿਕਲ ਜਾਂਦੀ ਹੈ, ਤੇ ਜ਼ਿਲ੍ਹਿਆਂ ਦੀ ਜਿਹੜੀ ਰਹਿ ਗਈ ਤੇ ਉੱਥੇ ਤੁਸੀਂ ਇੰਨੇ ਅਫਸਰ ਬਿਠਾਏ ਨੇ, ਉਹਨਾਂ ਨੂੰ ਵੀ ਕਿਤੇ ਲਾ ਦਿਓ ਨਾ। ਉਹ ਇਕੱਲੇ ਇਹੋ ਤਾਂ ਨਹੀਂ ਦੱਸਣ ਵਾਸਤੇ ਵੀ ਸਾਡੇ ਕੋਲ ਇੰਨੇ ਅਫਸਰ ਨੇ। ਆ ਇੱਕ ਦਿਨ ਗਿਣ ਕੇ ਦੇਣ ਦਾ ਜੀ 20 DGP ਨੇ ਜੀ, 20 DGP ਲਾਏ ਕਿੱਥੇ ਨੇ ਦੱਸੋ ਮੈਨੂੰ ਤੁਸੀਂ? ਜੇ ਤੁਸੀਂ ਜ਼ਿਲ੍ਹਿਆਂ ਦੇ ਵਿੱਚ DGP ਜ਼ਿਲ੍ਹਿਆਂ 'ਚ ਹੀ ਲਾ ਦਿਓ, ਇੱਕ ਇੱਕ DGP ਲਾ ਦਿਓ, ਤਾਂ ਵੀ ਕੋਈ ਫਰਕ ਪੈ ਜਾਵੇ ਯਾਰ, ਇੱਕ DGP ਜ਼ਿਲ੍ਹਿਆਂ 'ਚ ਲੱਗਾ, ਪੰਜਾਬ ਦੇ ਜ਼ਿਲ੍ਹਿਆਂ 'ਚ ਲਾ ਦਿਓ, ਕੋਈ ਰੇਂਜ 'ਚ ਲਾ ਦਿਓ, ਜੇ ਅੱਗੇ ਰੇਂਜ 'ਚ ਲਾਉਂਦੇ ਉੱਦਾਂ ਰੇਂਜ 'ਚ ਲਾ ਦਿਓ, ਕੋਈ ਲਾਓ ਤਾਂ ਸਹੀ। ਇਹ ਤਾਂ ਨਹੀਂ ਗੱਲ ਵੀ ਇੱਕ ਮਤਲਬ ਫੜਨੇ ਸ਼ੁਰੂ ਕਰ ਇਹਨਾਂ ਨੇ ਕਰਪਸ਼ਨ ਹੀ ਸ਼ੁਰੂ ਕਰਤੀ, ਇੰਨੀ ਹਨੇਰਗਰਦੀ ਪਾਤੀ ਕਿ ਦੁਨੀਆ ਨੂੰ ਜੀਣਾ ਔਖਾ ਕਰਤਾ। ਈਵਨ ਕਿ ਇੱਥੋਂ ਤੱਕ ਉਹ ਬੰਦਾ ਫੜਿਆ ਜਾਂਦਾ, ਪਰਚਿਆਂ ਦੇ ਵਿੱਚੋਂ ਕੱਢਣ ਵਾਸਤੇ ਪੈਸੇ ਲਈ ਜਾਂਦੇ 2-2 ਲੱਖ ਰੁਪਈਆ। ਇਹੋ ਜਿਹੇ ਤੇ ਹਨੇਰ ਕੋਈ ਬੰਦਾ ਪਿਛਲੇ ਕੇਸ ਚੱਲਦੇ ਉਹਨਾਂ ਦੇ ਵਿੱਚੋਂ ਬਰੀ ਹੋ ਗਿਆ, ਸਭ ਕੁ ਹੋ ਗਿਆ, ਫੇਰ ਬੁਲਾਈ ਜਾਂਦੇ, ਪੁਲਿਸ ਪੈਸੇ ਲਈ ਜਾਂਦੀ। ਇੰਨੀ ਕੁ ਹਨੇਰਗਰਦੀ ਪਾਈ ਵੀ ਇਹ ਪੁਲਿਸ ਨੇ। ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਤੇ ਮੈਂ DGP ਸਾਹਿਬ ਨੂੰ ਵੀ ਥੋੜ੍ਹਾ ਜਿਹਾ ਇਹਦੇ ਵੱਲ ਧਿਆਨ ਦਿੱਤਾ ਜਾਵੇ, ਤੇ ਜੇ ਸਾਡੇ ਵਰਗੇ ਕੋਈ ਰੌਲਾ ਪਾਉਂਦੇ, ਬਿਲਕੁਲ ਸੱਚ ਦੀ ਸੱਚਾਈ ਦੇ ਹੀ ਰੌਲਾ ਪਾਉਂਦੇ ਹਾਂ, ਕੋਈ ਝੂਠ ਨਹੀਂ ਪਾਉਂਦੇ। ਔਰ ਮੈਂ ਜਨਤਾ ਨੂੰ ਵੀ ਇੱਕ ਬੇਨਤੀ ਕਰਦਾ, ਇਹ ਵੀ ਕਹਿੰਦਾ ਮੈਂ ਜਨਤਾ ਨੂੰ ਕਿ ਜਿੱਦਣ ਮੈਨੂੰ ਕਿਸੇ ਨੇ ਫੜਨਾ ਜਾਂ ਗੋਲੀ ਮਾਰਨੀ, ਤੇ ਸਾਰਾ ਜ਼ਿੰਮੇਵਾਰੀ ਸਰਕਾਰ ਦੀ ਜਾਂ ਇਹਨਾਂ ਮੁਲਾਜ਼ਮਾਂ ਦੀ, ਸਾਡੇ DGP ਅਫਸਰਾਂ, ਸੀਨੀਅਰ ਅਫਸਰਾਂ ਦਾ ਹੀ ਕੰਮ ਹੋਏਗਾ। ਥੱਲੇ ਮੇਰੀ ਨਾ ਕਿਸੇ ਨਾਲ ਜ਼ਮੀਨ ਦੇ ਵੱਟ ਦਾ ਰੌਲਾ ਤੇ ਨਾ ਮੇਰਾ ਕਿਸੇ ਹੋਰ ਨਾਲ ਰੌਲਾ, ਠੀਕ ਹੈ ਨਾ ਜੀ? ਇਹ
ਇੱਕ ਗੱਲ ਇਹ ਵੀ ਦੱਸਿਓ, ਮਤਲਬ ਸਰਕਾਰ ASI ਫੜ ਲਿਆ, ਕੋਈ ਪਟਵਾਰੀ ਫੜ ਲਿਆ, ਕੋਈ ਛੋਟਾ ਮੋਟਾ 10,000 20,000 ਲੈਂਦਾ। ਐਡੇ ਐਡੇ ਅਫਸਰਾਂ ਦਾ ਕੀ ਸਰਕਾਰ ਨੂੰ ਪਤਾ ਨਹੀਂ ਹੁੰਦਾ ਵੀ ਇਹ ਵੀ ਭ੍ਰਿਸ਼ਟਾਚਾਰ ਕਰੀ ਜਾਂਦੇ, ਸਾਡੇ ਨੱਕ ਥੱਲੇ ਕਰੀ ਜਾਂਦੇ?
ਉਹ ਭ੍ਰਿਸ਼ਟਾਚਾਰ ਕਰੀ ਆ, ਪਿੱਛੇ ਤਹਿਸੀਲਦਾਰ ਕਿਉਂ ਬਦਲੇ ਸੀ? ਉਹਨਾਂ ਦੇ ਕੋਲ ਇਸੇ ਕਰਕੇ ਰੌਲਾ ਪਿਆ ਸੀ, ਬਦਲੇ ਸੀ ਉਹਨਾਂ ਨੂੰ। ਜਦੋਂ ਬਦਲੇ ਉਹਨਾਂ ਨੂੰ ਤੇ ਉਹਨਾਂ ਮੁੜ ਕੇ ਕਹਿ ਤਾ ਜੀ ਅਸੀਂ ਰੱਖਣੇ ਨੇ, ਹੋਰ ਕੰਮ ਕਰ, ਫਿਰ ਦੁਬਾਰਾ ਵਾਪਸ ਉਹ ਆਪੇ ਹੀ ਆ ਕੇ ਰੱਖੇ ਗਏ। ਜਦੋਂ ਤੁਸੀਂ ਦੇਖੋ ਇੱਕ ਥਾਣੇਦਾਰ ਜਾਂ ਸਿਪਾਹੀ ਹੌਲਦਾਰ ਜਦੋਂ ਵੀ ਕੋਈ ਫੜਿਆ ਜਾਂਦਾ, ਉਹ ਵਿਜੀਲੈਂਸ ਫੜ ਸਕਦੀ ਹੈ। ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਸਾਡੇ ਵਿਜੀਲੈਂਸ ਦੀ ਛਵੀ ਤੇ ਖਰਾਬ ਹੀ ਹੋਈ ਨਾ ਫਿਰ, ਕਿਉਂਕਿ DIG ਨੂੰ ਫੜਨ ਵਾਸਤੇ ਜੇ ਸਾਡੀ ਵਿਜੀਲੈਂਸ ਟੀਮ ਫੜਦੀ, ਕਿੱਡਾ ਸਾਡੀ ਪੁਲਿਸ ਦਾ ਨਾਂ ਉੱਚਾ ਹੋਣਾ ਸੀ ਵੀ ਯਾਰ ਪੰਜਾਬ ਦੀ ਵਿਜੀਲੈਂਸ ਨੇ ਫੜਿਆ। ਤੁਹਾਨੂੰ ਸ਼ਾਇਦ ਪਤਾ ਹੋਣਾ ਇੱਕ ਵਿਜੀਲੈਂਸ ਦਾ DGP ਸੀ, ਉਹ ਪਿੱਛੇ ਬਦਲ ਵੀ ਦਿੱਤਾ ਸੀ। ਉਹ ਇਸੇ ਕਰਕੇ ਬਦਲਿਆ ਸੀ ਕਿ ਉਹਨੂੰ ਕੋਈ ਗਲਤ ਕੰਮ ਵਾਸਤੇ ਕਿਹਾ ਹੋਣਾ, ਨਾ ਕਰਦੀ ਮੈਂ ਗਲਤ ਕੰਮ ਨਹੀਂ ਕਰਨਾ, ਠੀਕ ਹੈ ਨਾ ਗੱਲ? ਕਿਉਂਕਿ ਉਹ ਅਫਸਰ ਨੂੰ ਪਤਾ ਸੀ ਗਲਤ ਕੰਮ ਦਾ ਰਿਜ਼ਲਟ ਕੀ ਹੈ, ਕਿਉਂਕਿ ਉਹ ਬੰਦਾ ਅਫਸਰ ਡਿਸਮਿਸ ਰਹਿ ਚੁੱਕਾ ਸੀ ਪਹਿਲਾਂ, ਉਹਨੂੰ ਪਤਾ ਸੀ ਵੀ ਗਲਤ ਕੰਮ ਦਾ ਰਿਜ਼ਲਟ ਕੀ ਹੈ। ਉਹ ਬੰਦੇ ਨੇ ਸਟੈਂਡ ਲੈ ਲਿਆ, ਕਹਿੰਦਾ ਮੈਂ ਗਲਤ ਕੰਮ ਨਹੀਂ ਕਰਨਾ, DGP rank ਹੈਗਾ, ਮੈਨੂੰ ਵੱਧ ਤੋਂ ਵੱਧ ਤੁਸੀਂ ਬਦਲ ਦਿਓਗੇ, ਹੋਰ ਕੀ ਕਰ ਲਓਗੇ? ਕਿਉਂਕਿ ਹੋਰ ਤਾਂ ਕੋਈ ਕਰ, ਜਦੋਂ ਉਹਨੇ ਨਾ ਕਰਤੀ ਗਲਤ ਕੰਮ ਦੀ ਨਾ, ਨੈਚੁਰਲੀ ਗੱਲ ਉਹਨੂੰ ਬਦਲਣਾ ਹੀ ਸੀ। ਇਹੋ ਜਿਹੇ ਕੰਮ ਧੱਕੇ ਨਾਲ ਸਰਕਾਰ ਜਾਂ ਸਾਡੇ ਅਫਸਰ, ਸੀਨੀਅਰ ਅਫਸਰ ਜਿਹੜੇ ਥੱਲੇ ਵਾਲੇ ਮੁਲਾਜ਼ਮਾਂ ਕੋਲ ਕੰਮ ਕਰਾਉਣਾ ਚਾਹੁੰਦੇ, ਜਦੋਂ ਕੋਈ ਨਾ ਕਰਦਾ ਤੇ ਉਹ ਫਿਰ ਉਹਨਾਂ ਨੂੰ ਬਦਲ ਦੇਣਗੇ, ਉਹਨਾਂ ਨੂੰ ਹੋਰ ਕੀ ਕਰਨਗੇ? ਇਹੋ ਜਿਹੇ ਕੰਮ ਅਫਸਰ ਸਾਡੇ ਕਰਦੇ ਪਏ ਨੇ, ਜਿਹੜਾ ਕਿ ਬਹੁਤ ਹੀ ਨਿਹਾਇਤ ਨਿੰਦਣਯੋਗ ਹੈ। ਮੈਂ ਤਾਂ ਇੱਕੋ ਗੱਲ ਕਹਿਣਾ, ਸਰਕਾਰ ਜੇ ਸੁਣਦੀ ਹੋਵੇ ਜਾਂ ਮੇਰੇ DGP ਸਾਹਿਬ, ਮੈਂ ਕਹਿੰਦਾ ਇੱਕ ਵਾਰੀ ਸਾਰੇ IPS ਬਦਲ ਕੇ ਨਵੇਂ IPS ਲਾਣੇ ਚਾਹੀਦੇ ਪੰਜਾਬ ਦੇ ਵਿੱਚ। ਉਹਨਾਂ ਦੀ ਕਾਰਗੁਜ਼ਾਰੀ ਦੇਖਣੀ ਚਾਹੀਦੀ ਹੈ, ਕੀ ਉਹ ਕਾਰਗੁਜ਼ਾਰੀ ਉਹਨਾਂ, ਜੇ ਉਹਨਾਂ ਦੀ ਕਾਰਗੁਜ਼ਾਰੀ ਨਹੀਂ ਠੀਕ ਤਾਂ ਦੁਬਾਰਾ ਫੇਰ ਇਹ ਲੱਗ ਸਕਦੇ, ਫਿਰ ਕਿਹੜਾ ਦੁਬਾਰਾ ਨਹੀਂ ਲੱਗਣਗੇ। ਇਹਨਾਂ ਦਾ ਸਾਰਾ ਇਹ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਇਹਨਾਂ ਚੀਜ਼ਾਂ ਵੱਲ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ, ਇੱਕ DIG ਫੜਨਾ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ, ਉਹ ਵੀ IPS rank ਹੋਵੇ ਫਿਰ।
ਕੀ ਲੱਗਦਾ ਜੇ ਇਹ ਸਹੀ ਜਾਂਚ ਹੋ ਜਾਵੇ, ਤਾਰਾਂ ਕਿੱਥੋਂ ਤੱਕ ਜਾਣਗੀਆਂ DIG ਦੀ?
ਇਹ ਤਾਰਾਂ ਤੇ ਉੱਤੇ ਤੱਕ ਜਾਣਗੀਆਂ, DGP ਤੱਕ ਜਾਣਗੀਆਂ ਤਾਰਾਂ। ਇਹ ਪੈਸੇ ਕਿਤੇ ਇਦਾਂ ਨਹੀਂ ਆਉਂਦੇ, ਕਿਤੇ ਤਾਂ ਤੱਕ ਜਾਣਗੀਆਂ ਤਾਰਾਂ। ਸਾਰੇ ਬੰਦੇ ਇਨਵੋਲਵ ਨੇ ਵਿੱਚ, ਕੋਈ ਛੋਟਾ ਜਿਹਾ ਮੋਟਾ ਕੰਮ ਨਹੀਂ ਹੈਗਾ। ਇਹ ਕਿੰਨੇ ਸਾਡੇ ਮੰਤਰੀ ਇਨਵੋਲਵ ਨੇ, ਕੀ ਹੋਣਾ ਜੇ ਇਹ ਸਾਰਾ ਕੁਝ ਨਿਕਲ ਜਾਏ। ਕੱਲ ਮੈਨੂੰ ਹੋਰ ਪਤਾ ਲੱਗਾ ਪਠਾਨ ਮਾਜਰੇ ਨਾਲ ਵੀ ਲਿੰਕ ਸੀ ਇਹਦੇ।
ਅੱਛਾ।
ਹਾਂ, ਕੱਲ ਇਹ ਵੀ ਪਤਾ ਲੱਗਾ ਪਠਾਨ ਮਾਜਰੇ ਨਾਲ ਵੀ ਲਿੰਕ ਸੀ। ਮਤਲਬ ਗੱਲ ਕਰਦਾ ਕਿਤੇ ਨਾ ਕਿਤੇ ਜਦੋਂ ਤੁਹਾਨੂੰ ਪਤਾ CBI ਜਦੋਂ ਇਨਕੁਆਇਰੀ ਤੇ ਚੱਲ ਪਈ ਨਾ, ਉਹਨੇ ਕੜੀ ਕੜੀ ਨਾਲ ਕੜੀ, ਕੜੀ ਨਾਲ ਕੜੀ ਜੁੜਦੀ ਹੀ ਜਾਣੀ ਹੈ ਔਰ ਸਾਰਾ ਕੁਝ ਨਿਕਲ ਕੇ ਸਾਹਮਣੇ ਆਉਣਾ ਹੀ ਹੈ, ਠੀਕ ਹੈ ਨਾ? ਅੱਜ ਵੀ ਮੈਡੀਕਲ ਹੋਇਆ, ਮੈਡੀਕਲ ਤੋਂ ਬਾਅਦ ਅਜੇ ਉਹਨਾਂ ਦੇ ਰਿਮਾਂਡ ਲੈਣਾ। ਰਿਮਾਂਡ ਲੈਣ ਤੋਂ ਬਾਅਦ ਫਿਰ ਕੜੀ ਨਾਲ ਕੜੀ ਤੇ ਫੇਰ ਹੀ ਜੁੜੇਗੀ ਨਾ, ਕਿੱਥੋਂ ਪੈਸੇ ਆਏ, ਕਿੱਥੋਂ ਘੜੀਆਂ ਆਈਆਂ, ਕਿੱਥੋਂ ਅਸਲਾ ਆਇਆ, ਕਿੱਥੋਂ ਸ਼ਰਾਬ ਆਈ, ਇਹ ਸਾਰਾ ਕੁਝ ਕੜੀ ਨਾਲ ਕੜੀ। ਮੈਂ ਤੇ ਬੇਨਤੀ ਕਰਦਾ ਜੇ ਮੇਰੇ CBI ਵਾਲੇ ਵੀਰ ਸੁਣਦੇ ਹੋਣ ਕਿ ਇਹ ਅਲੱਗ-ਅਲੱਗ ਪਰਚੇ ਦਿਓ, ਨਾ ਕਿ ਇੱਕ ਪਰਚੇ 'ਚ ਦੇ ਦਿੱਤਾ ਤੇ ਉਹਨਾਂ 'ਚ ਆਮਦਨ ਤੋਂ ਵੱਧ ਪ੍ਰਾਪਰਟੀ ਦਾ ਪਰਚਾ ਅਲੱਗ ਹੋਣਾ ਚਾਹੀਦਾ, ਜਿਸ ਤਰ੍ਹਾਂ ਅਮਨਦੀਪ ਕੌਰ ਤੇ ਦਿੱਤਾ, ਮਜੀਠੀਏ ਦਾ ਵੀ ਦਿੱਤਾ ਹੈ। ਅਸੀਂ ਇਹ ਠੀਕ ਹੈ, ਜੇ ਵੱਧ ਆਮਦਨ ਤੋਂ ਵੱਧ ਪ੍ਰਾਪਰਟੀ, ਅਸੀਂ ਸਹਿਮਤ ਹਾਂ, ਅਸੀਂ ਇਹ ਨਹੀਂ ਕਹਿੰਦੇ ਗਲਤ ਕੀਤਾ, ਵਧੀਆ ਕੀਤਾ। ਜੇ ਇਹਨਾਂ ਕੋਲ ਕੋਈ ਪ੍ਰੂਫ ਹੈ ਦੱਸੋ। ਮੈਂ ਇੱਕ ਦਿਨ ਅੱਗੇ ਵੀ ਇੰਟਰਵਿਊ 'ਚ, ਤੁਹਾਡੀ ਇੰਟਰਵਿਊ 'ਚ ਕਿਹਾ ਸੀ ਕਿ ਸਰਕਾਰ ਨੇ ਜੇ ਪੰਜਾਬ ਦਾ ਕਰਜ਼ਾ ਲਾਹੁਣਾ ਹੋਏ, IPS ਅਫਸਰਾਂ ਦੀ ਜਿੰਨੀ ਪ੍ਰਾਪਰਟੀ ਹੈ, ਜਿੰਨਾ ਪੈਸਾ ਇਹਨਾਂ ਕੋਲ, ਸਾਰਾ ਇਕੱਠਾ ਕਰਕੇ ਤੇ ਪੰਜਾਬ ਦਾ ਕਰਜ਼ਾ ਵੈਸੇ ਹੀ ਲਾਹ ਸਕਦਾ।
ਇੰਨਾ ਲੁੱਟੀ ਬੈਠੇ ਆ।
ਇਹ ਤੁਸੀਂ ਆਹ ਦੇਖੋ ਵੀ ਆਹ ਮੌਕੇ ਤੇ ਐਟ the spot ਤੁਸੀਂ ਕਿੰਨੇ, ਮੈਂ ਕਿਹਾ 25-30 ਕਰੋੜ ਰੁਪਈਆ ਨਿਕਲ ਗਿਆ ਉਹਦੇ ਕੋਲੋਂ।
ਅਜੇ 8 ਕਰੋੜ ਤਾਂ ਦੱਸਿਆ ਖਰੇ ਕਹਿੰਦੇ ਕਿੰਨਾ ਨਿਕਲਣਾ, ਅਜੇ ਕਿੱਥੋਂ ਕਿੱਥੋਂ ਨਿਕਲਣਾ, ਅਜੇ ਤੇ ਇੱਕ ਜਗ੍ਹਾ ਤੋਂ ਹੀ ਇੰਨਾ ਨਿਕਲ ਗਿਆ। ਫਿਰ ਤੁਸੀਂ ਦੇਖੋ ਚੰਡੀਗੜ੍ਹ ਦੇ ਵਿੱਚ ਇੱਕ DIG rank ਨੇ ਕਿੱਡੀ ਆਲੀਸ਼ਾਨ ਕੋਠੀ ਬਣਾਈ ਹੈ। DIG rank ਇੱਕ DIG rank ਨੇ ਇੰਨੇ ਰੁਪਈਏ ਕਮਾ ਲਏ ਨੇ। ਤਨਖਾਹ ਕਿੰਨੀ DIG ਦੀ ਹੋਊਗੀ ਤੁਸੀਂ ਆਪ ਤੁਹਾਨੂੰ ਪਤਾ। ਵੱਧ ਤੋਂ ਵੱਧ 2-2.5 ਲੱਖ ਰੁਪਈਆ ਤਨਖਾਹ, ਇਹ ਤੋਂ ਜ਼ਿਆਦਾ ਤਾਂ ਨਹੀਂ ਤਨਖਾਹ। ਉਹਦੇ 'ਚ ਬਣ ਜੂ, ਉਹ 'ਚ ਗੱਡੀਆਂ ਵਿੱਚ ਫਿਰ ਕਿੰਨੀਆਂ ਹਾਈ ਫਾਈ ਗੱਡੀਆਂ, ਆਡੀ ਗੱਡੀ, ਮਰਸਡੀ ਗੱਡੀ ਕਿੱਥੋਂ ਆਉਂਦੀਆਂ? ਤਨਖਾਹਾਂ 'ਚ ਲਈ ਜਾਂਦੀਆਂ। ਮਰਸਡੀ ਗੱਡੀ ਘੱਟ ਤੋਂ ਘੱਟ ਵੀ ਲਾਈਏ ਤੇ ਜੇ ਆਪਾਂ ਮਾੜੀ ਵੀ ਲਾਈਏ ਤਾਂ ਕਰੋੜ ਰੁਪਈਏ ਤੋਂ ਘੱਟ ਨਹੀਂ ਗੱਡੀ ਹੋਊਗੀ। ਆਡੀ ਗੱਡੀ ਵੀ ਚਲਾਈਏ ਕਰੋੜ ਰੁਪਇਆ ਲਾਣਾ। ਇੰਨੀਆਂ ਗੱਡੀਆਂ ਕਲੀਆਂ ਨੇ, ਇਹਨਾਂ ਦਾ ਤੇਲ ਵੀ ਲੱਗਦਾ। ਮੈਂ ਤੇ ਸਰਕਾਰ ਨੂੰ ਪੁੱਛਦਾ, ਜਿਹੜੇ ਅਫਸਰਾਂ ਕੋਲ IPS ਅਫਸਰ ਪ੍ਰਾਈਵੇਟ ਗੱਡੀਆਂ ਤੇ ਆਪਣੀ ਡਿਊਟੀ ਜਾਂਦੇ, ਪਹਿਲਾਂ ਤੇ ਉਹਨਾਂ ਦੀ ਘੋਖ ਕੀਤੀ ਜਾਏ ਕਿ ਇਹਨਾਂ ਜਣਾ ਜੇ ਇੱਕ DSP ਸਰਕਾਰੀ ਗੱਡੀ ਤੇ ਜਾ ਸਕਦਾ, ਇਹ ਕਿਉਂ ਨਹੀਂ ਸਰਕਾਰੀ ਗੱਡੀ ਤੇ ਜਾ ਸਕਦੇ? ਮੈਂ ਕੁਝ DIG ਇਹੋ ਜਿਹੇ ਦੇਖੇ ਨੇ, ਜਿੱਦਾਂ ਮੈਂ ਉਹ ਨਾਂ ਵੀ ਲੈਣਾ, ਤੁਹਾਨੂੰ ਵੀ ਪਤਾ ਹੈਗਾ, CP ਲੱਗਾ, ਉਹ ਆਪਣੀ ਪ੍ਰਾਈਵੇਟ ਗੱਡੀ ਤੇ ਕਿਉਂ ਆਉਂਦਾ? ਮੈਨੂੰ ਇਸ ਬਾਰੇ ਦੱਸਿਆ ਜਾਵੇ। ਉਹ ਸਰਕਾਰੀ ਗੱਡੀ ਤੇ ਕਿਉਂ ਨਹੀਂ ਆ ਸਕਦਾ? ਤੇਲ ਸਰਕਾਰੀ, ਗੱਡੀ ਪ੍ਰਾਈਵੇਟ, ਇਹ ਕਿਉਂ? ਇਹ ਵੀ ਦੱਸਿਆ ਜਾਵੇ ਨਾ। ਇਹ ਤੇਲ ਸਰਕਾਰੀ, ਗੱਡੀ ਪ੍ਰਾਈਵੇਟ, ਇਹ ਕਿਉਂ ਬਈ ਦੱਸਿਆ ਜਾਵੇ। ਕਿਉਂ ਇਹਦਾ ਮਤਲਬ ਇਹ ਹੈ ਵੀ ਸਾਡੀ ਟੌਰ ਹੈ ਜੀ, ਕਿ ਬਾਕੀ ਜਿਹੜੇ ਲੱਗੇ ਨੇ IPS ਉਹ ਨਹੀਂ ਹੈਗੇ? IPS ਉਹ ਨਹੀਂ ਆਪਣੀ ਲੈ ਸਕਦੇ? ਉਹ ਸਾਰਾ ਕੁਝ ਕਰ ਸਕਦੇ। ਜੇ ਉਹ ਇਕੱਲਾ ਲੈ ਸਕਦਾ, ਬਾਕੀ ਕਿਉਂ ਨਹੀਂ ਲੈ ਸਕਦੇ? ਜਾਂ ਫਿਰ ਗੱਡੀਆਂ ਤੁਸੀਂ ਇਹ ਦੂਜੀਆਂ ਲਾ ਦਿਓ ਸਾਰਿਆਂ ਨੂੰ, ਕਿਉਂਕਿ ਪਛਾਣ ਕਿੱਦਾਂ ਹੋਊਗੀ? ਇਹਦਾ ਮਤਲਬ ਤਾਂ ਇਹ ਪਛਾਣ ਆ ਵੀ ਇਹ ਵੱਡਾ ਬੰਦਾ, ਇਹਨੂੰ ਕੋਈ ਨਾ ਹੱਥ ਪਾਵੇ ਜੀ, ਇਹਨੂੰ ਕੋਈ ਨਾ ਛੇੜੇ, ਕੋਈ ਪ੍ਰਾਈਵੇਟ ਗੱਡੀ ਆਪਣੀ ਰੱਖੇ। ਜਦੋਂ ਕੋਈ ਇੱਕੋ ਪੈਟਰਨ, ਜਦੋਂ ਸਾਡੀ ਵਰਦੀ ਦਾ ਇੱਕ ਪੈਟਰਨ ਹੈ, ਸਾਰਾ ਇੱਕ ਪੈਟਰਨ ਹੈ, ਤੇ ਗੱਡੀ ਦਾ ਪੈਟਰਨ ਅਲੱਗ ਕਿਉਂ? ਇਹ ਵੀ ਦੱਸਿਆ ਜਾਵੇ ਨਾ। ਮੈਂ ਸਰਕਾਰ ਨੂੰ ਪੁੱਛਦਾ, ਇਹ ਵੀ ਕਿਉਂ ਨਹੀਂ ਇਹਨਾਂ ਤੇ ਗੌਰ ਕੀਤੀ ਜਾਂਦੀ? ਇਹਨਾਂ ਚੀਜ਼ਾਂ ਤੇ ਵੀ ਗੌਰ ਕਰਨੀ ਬਹੁਤ ਜ਼ਰੂਰੀ ਹੈ।
ਕੀ ਲੱਗਦਾ ਜਿਹੜੇ ਇਮਾਨਦਾਰ IPS ਆ ਉਹ ਖੂੰਜੇ ਲਾਏ ਵੇ ਹੁੰਦੇ ਆ?
ਮੈਂ ਤੇ ਇਹੋ ਗੱਲ ਕਹਾਂਗਾ, ਸਰਕਾਰ ਨੇ, ਜੇ ਮੈਂ ਅੱਗੇ ਵੀ ਗੱਲ ਕਰਨਾ ਵੀ ਜਿਹੜੇ ਇਮਾਨਦਾਰ IPS ਨੇ ਉਹਨਾਂ ਨੂੰ ਖੂੰਜੇ ਲਾਇਆਂ ਦਾ ਰਿਜ਼ਲਟ ਇਹੋ ਹੀ ਹੈ ਕਿ ਇਹੋ ਤੁਸੀਂ ਦੇਖੋ ਆਹ ਤਿੰਨ ਚਾਰ ਅਫਸਰ ਕਿੰਨੇ ਅਫਸਰਾਂ ਦੇ ਇੱਕ ਪਿੱਛੇ ਵੀਡੀਓ ਵੀ ਵਾਇਰਲ ਹੁੰਦੀ ਸੀ ਕੋਈ ਲੇਡੀ ਦੀ ਕਿਸੇ ਅਫਸਰ ਦੀ, ਤੇ ਸ਼ਾਇਦ ਤੁਸੀਂ ਦੇਖੀ ਹੋਣੀ। ਇੱਕ ਹੋਰ ਜਲੰਧਰ ਦੇ ਵਿੱਚ ਕੇਸ ਹੋਇਆ ਸੀ, 3 ਕਰੋੜ 80 ਲੱਖ ਤੇ ਕਿੰਨੇ ਹਜ਼ਾਰ ਦਾ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚੋਂ ਜਿਹੜੇ ਮਾਲਕ ਨੇ ਪਰਚਾ ਜਿਹਦਾ ਪੈਸੇ ਦੀ ਪ੍ਰਾਪਰਟੀ ਸੀ, ਉਹ ਜਦੋਂ ਰਿਕਵਰੀ ਦੇ ਵਿੱਚ ਮਤਲਬ ਪੈਸਾ 3 ਕਰੋੜ ਇਹਨਾਂ ਦਾ ਪਰਚਾ ਦੇਣ ਦੇ ਤੇ ਰਿਕਵਰੀ 1 ਕਰੋੜ ਰੁਪਈਆ ਹੀ ਗਾਇਬ ਵਿੱਚੋਂ। ਜਲੰਧਰ ਦੀ ਗੱਲ ਹੈ, ਜਲੰਧਰ 'ਚ ਪਰਚਾ 1 ਕਰੋੜ ਰੁਪਈਆ ਹੀ ਹੈ ਨਹੀਂ ਵਿੱਚੋਂ। ਉਹ ਮਾਲਕ ਨੇ ਪੈਸੇ ਹੀ ਨਹੀਂ ਲਏ ਆਏ, ਕਹਿੰਦਾ ਉਹਦੇ ਇੱਕ ਨੰਬਰ ਦੇ ਪੈਸੇ, ਕਹਿੰਦਾ ਮੈਂ ਤੇ ਪੂਰੇ ਲੈਣੇ, ਜਦੋਂ ਮੇਰੇ ਕੋਲੋਂ ਪੂਰੇ ਤੁਸੀਂ ਫੜੇ ਨੇ ਤੇ ਮੈਂ ਪੂਰੇ 1 ਕਰੋੜ ਕਿੱਥੇ ਜਾਊ ਮੇਰਾ? ਇਹੋ ਜਿਹੀ ਤੇ ਸ਼ਰੇਆਮ ਹੀ ਧੱਕਾ ਬੰਦੇ ਨਾਲ ਹੋ ਰਿਹਾ, ਇਹੋ ਜਿਹੇ ਕੰਮ ਹੋ ਰਿਹਾ ਤੇ ਕੀ ਕਰੂ ਦੁਨੀਆ? ਆਮ ਬੰਦਾ ਕੀ ਇਨਸਾਫ ਭਾਲਦਾ ਇਹਨਾਂ ਕੋਲ? ਠੀਕ ਹੈ ਨਾ, ਆਮ ਬੰਦੇ ਨੂੰ ਇਨਸਾਫ ਕਿੱਥੋਂ ਮਿਲ ਜੂਗਾ?
ਕੀ ਲੱਗਦਾ ਜਿੰਨੇ ਕੁ ਪੈਸੇ ਫੜੇ ਗਏ ਸੈਂਪਲ ਹੀ ਆ?
ਮੇਰੇ ਹਿਸਾਬ ਨਾਲ ਤਾਂ ਅਜੇ ਕੁਝ ਵੀ ਨਹੀਂ, ਅੱਜ ਤਾਂ ਅਜੇ ਨਿਕਲਣਗੇ ਸਾਰਾ ਕੁਝ। ਪ੍ਰਾਪਰਟੀ ਦਾ ਰਿਕਾਰਡ ਹੈ, ਪੈਸੇ ਜਿਹੜੇ ਫੜੇ ਗਏ ਨੇ, ਹਜੇ ਇਹਨਾਂ ਦੇ ਜਿਹੜੇ ਲੋਕਰਾਂ ਦੀਆਂ ਚਾਬੀਆਂ, ਸਾਰਾ ਕੁਝ ਰਿਮਾਂਡ ਦੇ ਵਿੱਚ ਸਾਰਾ ਕੁਝ ਇਨਕੁਆਇਰੀ ਹੋਏਗੀ। ਕੀ ਅੱਗੇ ਗਾਂਹ ਕੜੀ ਨਾਲ ਕੜੀ ਜੁੜੇਗੀ, ਇੱਕ ਇੱਕ ਚੀਜ਼ ਨਾਲ ਤਾਂ ਨਹੀਂ ਜਾਲ ਛੁੱਟ ਜਾਣੀ। ਕਿੱਥੇ ਕਿੱਥੇ ਪ੍ਰਾਪਰਟੀ ਹੈ, ਸਾਰਾ ਕੁਝ ਇਨਕੁਆਇਰੀ ਦੇ ਵਿੱਚ ਸਾਹਮਣੇ ਆਏਗਾ। ਆਉਣ ਤੋਂ ਬਾਅਦ ਹੀ ਸਾਰਾ ਕੁਝ ਨਿਕਲੇਗਾ, ਫਿਰ ਪਤਾ ਲੱਗੂ ਕੀ ਕੀ ਨਿਕਲਦਾ। ਫਿਰ ਜਦੋਂ ਦੋ ਤਿੰਨ ਪਰਚੇ ਹੋਰ ਹੋਏ, ਜਿੱਦਾਂ ਅਸੀਂ ਮੰਗ ਕਰਦੇ ਹਾਂ, ਫਿਰ ਸਾਰਾ ਕੁਝ ਨਿਕਲੇਗਾ ਵੀ ਕੀ ਕੁਝ ਨਿਕਲਦਾ। ਠੀਕ ਹੈ ਨਾ ਜੀ?
ਬਹੁਤ ਬਹੁਤ ਧੰਨਵਾਦ ਜੀ।
Thank you, thank.
ਤਾਂ ਗੱਲਬਾਤ ਕੀਤੀ ਬਾਈ ਭੁਪਿੰਦਰ ਜੀ ਦੇ ਨਾਲ। ਉਹਨਾਂ ਨੇ ਕਿਹਾ ਕਿ ਇਹ ਅਜਿਹੇ IPS ਅਫਸਰ ਹੋਰ ਵੀ ਨੇ ਜਿਹੜੇ ਇਸ ਤਰੀਕੇ ਦੇ ਨਾਲ ਘਪਲੇ ਕਰਕੇ ਪੈਸੇ ਬਣਾ ਰਹੇ ਨੇ, ਤੇ ਨਾਲ ਤਾਂ ਉਹਨਾਂ ਨੇ ਪਹਿਲਾਂ ਵੀ ਦਾਅਵਾ ਕੀਤਾ ਸੀ ਕਿ ਜੇਕਰ ਸਾਰੇ ਕਰਪਟ IPS ਅਫਸਰਾਂ ਦੀ ਪ੍ਰਾਪਰਟੀ ਜ਼ਬਤ ਕਰ ਲਈ ਜਾਵੇ ਤਾਂ ਪੰਜਾਬ ਦਾ ਕਰਜ਼ਾ ਵੀ ਲਹਿ ਸਕਦਾ, ਇੰਨੇ ਵੱਡੇ ਪੱਧਰ ਉੱਤੇ ਭ੍ਰਿਸ਼ਟਾਚਾਰ ਕਰਦੇ ਨੇ। ਤਾਂ ਸਵਾਲ ਉਠਾਏ ਨੇ। ਉਮੀਦ ਕਰਦੇ ਹਾਂ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।